ਜਿਹੜੇ ਕਹਿੰਦੇ ਆ ਵੀ ਇੱਥੇ ਲੋਕਤੰਤਰ ਆ, ਇੱਥੇ ਆਮ ਲੋਕਾਂ ਦੀ ਸਰਕਾਰ ਆ, ਪਰ ਤੀਹ ਟਰੱਕਾਂ ਦੇ ਵਿੱਚੋਂ ਸੋਲਾਂ ਟਰੱਕਾਂ ਦੇ ਡਲੇ ਮਾਰ ਕੇ ਭੰਨ ਦਿੱਤੇ ਗਏ, ਨਾਲੇ ਡਰਾਈਵਰ ਕੁੱਟੇ, ਨਾਲੇ ਕੱਢੀਆਂ ਗਾਲਾਂ। ਇਹ ਹਲਕਾ ਗਾ ਭਦੌੜ।
ਲਾਭ ਸਿੰਘ ਉਗੋਕੇ ਐਮਐਲਏ ਨੇ ਮੇਰੇ ਫਾਦਰ ਦੇ ਮੋਬਾਈਲ ਦੇ ਉੱਤੇ ਸਾਨੂੰ ਕਾਲ ਕਰਕੇ ਧਮਕੀ ਦਿੱਤੀ ਵੀ ਜੇਕਰ ਤੁਸੀਂ ਭਦੌੜ ਦੇ ਵਿੱਚ ਵੜੇ ਤਾਂ ਅਸੀਂ ਤੁਹਾਨੂੰ ਜਾਨੋਂ ਮਾਰ ਦਿਆਂਗੇ। ਮੇਰੇ ਡਰਾਈਵਰ ਉਹਦੇ ਵਿੱਚ ਸੁੱਤੇ ਪਏ ਸੀ ਗੱਡੀਆਂ ਦੇ ਵਿੱਚ। ਤੜਕੇ ਛੇ ਵਜੇ ਗੁੰਡਾਗਰਦੀ ਤੇ ਲੈ ਕੇ ਪੰਜ ਚਾਰ ਕਾਰਾਂ ਤੇ ਮੋਟਰਸਾਈਕਲ, ਕਾਫੀ ਤੀਹ ਪੈਂਤੀ ਬੰਦਿਆਂ ਦੇ ਕਰੀਬ ਮੈਨੂੰ ਉਹਨਾਂ ਨੇ ਦੱਸਿਆ ਉੱਥੇ। ਇਹ ਆਏ, ਕੁਛ ਗੱਡੀਆਂ ਦੇ ਨੰਬਰ ਵੀ ਇਹਨਾਂ ਕੋਲੇ ਨੋਟ ਨੇ ਸਾਡੇ ਡਰਾਈਵਰ ਕੋਲ। ਮੇਰੇ ਬੰਦਿਆਂ ਦੇ ਸੱਟਾਂ ਸੁੱਟਾਂ ਮਾਰ ਕੇ ਜਾਨਲੇਵਾ ਹਮਲਾ ਕਰਕੇ ਗਏ ਨੇ। ਬਸ ਮਾਰ ਹੀ ਦੇਣੇ ਜੇ ਮੇਰੇ ਡਰਾਈਵਰ ਉੱਥੋਂ ਭੱਜਦੇ ਨਾ।
ਜੇ ਮਾਰਨੇ ਨੂੰ ਨਾ ਕੱਢਦਾ ਮੈਂ ਥੱਲੇ ਨੂੰ ਰਾੜਾਂ ਮਾਰੀਆਂ ਨੇ ਜੀ।
ਆ ਆ ਕੀ ਆ ਕੀ ਮਾਰਿਆ ਗਾ? ਇਹ ਇਹ ਰਾੜਾਂ ਮਾਰੀਆਂ ਗਈਆਂ?
ਹਾਂ ਜੀ ਹਾਂ।
ਕਿਹੜੀਆਂ ਕਿਹੜੀਆਂ ਗੱਡੀਆਂ ਸੀਗੀਆਂ?
ਜਿਹੜਾ ਫੋਰਚੂਨਰ ਦੀ ਜੀ।
ਫੋਰਚੂਨਰ ਦੀ ਨੰਬਰ ਦੱਸੋ, ਆਪਾਂ ਗੱਡੀ ਦਾ ਕਿੱਥੋਂ ਨੋਟ ਕਰਿਆ। ਅੱਛਾ, ਹੋਰ ਕਿਹੜੀ ਗੱਡੀ?
ਬਾਕੀ ਇੱਕ ਨੋਵਾ ਦੀ ਜੀ।
ਇੱਕ ਨੋਵਾ ਸੀ।
ਹਾਂ, ਬਾਕੀ ਇੱਕ ਸਕਾਰਪੀਓ ਦੀ।
ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆ। ਆ ਦੇਖ ਲਓ ਤੁਸੀਂ, ਆ ਗੁੰਡਾਗਰਦੀ। ਇੱਕ ਮੈਨੂੰ ਐ ਦੱਸੋ, ਪੁਲਿਸ?
ਅਸੀਂ ਰਾਤ ਫੋਨ ਕੀਤਾ ਸੀ ਜੀ ਆਪਣੇ ਐਸਐਸਪੀ ਸਾਹਿਬ ਦੇ ਰੀਡਰ ਸਾਹਿਬ ਨੂੰ, ਮੇਰੇ ਭਤੀਜੇ ਦੇ ਨੰਬਰ ਤੋਂ ਕੀਤਾ ਸੀ।
ਹਾਂ ਹਾਂ,
ਉਹਨਾਂ ਨੇ ਕਹਤੇ ਜੀ ਅਸੀਂ ਤਾਂ ਡੀਐਸਪੀ ਬਲਜੀਤ ਸਿੰਘ ਢਿੱਲੋਂ ਨੂੰ ਕਨਵੇ ਕਰਤਾ।
ਇਹ ਨਾ ਡੀਐਸਪੀ ਨਾ ਐਸਐਚਓ, ਕੀ ਬਰਨਾਲਾ ਦੇ ਜਿਹੜੇ ਐਸਐਸਪੀ ਸਾਹਿਬ ਨੇ ਉਹ ਇਹ ਗੱਲ ਦੀ ਜਵਾਬਦੇਹੀ ਦੇਣਗੇ?
ਜੇ ਅਸੀਂ ਉੱਥੇ ਨਾ ਭੱਜਦੇ, ਸਾਨੂੰ ਉਹਨਾਂ ਨੇ ਮਾਰ ਦਿੱਤਾ। ਜਦੋਂ ਕਰੀਬਨ ਗੱਡੀਆਂ ਲੈ ਕੇ ਭੱਜੇ ਭੱਜੀਆਂ ਜਾਂਦੇ ਨੇ ਵੀ ਮਗਰ ਰੋੜੇ ਮਾਰੇ ਨੇ ਉਹਨਾਂ ਨੇ, ਕਿਰਪਾਨਾਂ ਵੀ ਮਾਰੀਆਂ ਨੇ।
ਜੇ ਸਾਡੇ ਏਰੀਆ 'ਚ ਕੰਮ ਕਰਨਾ ਤਾਂ ਸਾਨੂੰ ਪੈਸੇ ਦਿਓ। ਅਸੀਂ ਪੈਸਾ ਕਿਸੇ ਨੂੰ ਦੇਣਾ ਨਹੀਂ ਸੀ, ਕੰਮ ਕਰ ਛੱਡ ਸਕਦੇ ਹਾਂ, ਪੈਸਾ ਨਹੀਂ ਦੇ ਸਕਦੇ।
ਹਾਂ, ਕਿੰਨ ਲੱਖ ਰੁਪਿਆ ਇਹਦਾ?
ਲੱਖ ਰੁਪਈਆ ਸਪੈਸ਼ਲ ਮੰਗਦੇ ਆ ਜੀ। ਸਪੈਸ਼ਲ ਮੰਗਦੇ ਆ ਜੀ। ਕਿੱਥੋਂ ਦੇਈਏ ਜੀ? ਸਾਨੂੰ ਤਾਂ ਵੀਹ ਹਜ਼ਾਰ ਨਹੀਂ ਬਣਦਾ ਜੀ।
ਤੇ ਉੱਠੇ ਜੀ ਹੁਣ ਸਰ, ਮੇਰੀ ਗੱਡੀ ਤੇ ਰਾੜ ਮਾਰੀ ਪਹਿਲਾਂ ਸ਼ੀਸ਼ੇ 'ਚ, ਫਿਰ ਆ ਕੇ ਇੱਕ ਮੇਰੇ ਮਾਰੀ ਜੀ ਇੱਥੇ ਮਗਰ।
ਹਾਂ,
ਕਿ ਜੀ ਉਹਨਾਂ ਦੇ ਨਾਲ ਮੈਨੂੰ ਲੱਗਦਾ ਜੀ ਉਹ ਬਹੁਤ ਬਾਹਰ ਕਹਿ ਰਹੇ ਤੇ ਵੀ ਪ੍ਰਧਾਨ ਜੀ ਰੁਕ ਜਾਓ, ਐ ਮੁਨਸ਼ੀ ਵੀ ਨਾਲ ਸੀ ਉਹਨਾਂ ਦਾ ਇੱਕ। ਇਹਨੂੰ ਆ ਕੇ ਗਾਲਾਂ ਕੱਢਣ ਲੱਗ ਗਏ ਜੀ।
ਹਾਂ,
ਇਹ ਕਹਿੰਦਾ ਕੀ ਹੋ ਗਿਆ ਬਾਈ ਹੁਣ, ਕਿਉਂਕਿ ਸਾਰੀਆਂ ਗੱਡੀਆਂ ਕੋਈ ਹਿੱਲ ਜੁੱਲ ਹੋ ਗਈ, ਉਧਰ ਨੂੰ ਭੱਜੇ ਤੇ ਇਹਦੇ ਨਾਲ ਜ਼ਬਰਦਸਤੀ ਇਹਦੇ ਟਾਕੀਆਂ 'ਚ ਵੀ ਮਾਰੇ ਸ਼ੀਸ਼ੇ ਦੇ, ਦੋਵੇਂ ਗੱਡੀਆਂ ਦੇ ਫਰੰਟ ਸ਼ੀਸ਼ਾ ਭੰਨਿਆ। ਗੱਲ ਕਰ ਇਹਦੇ ਨਹੀਂ ਲੱਗਿਆ। ਇਹ ਇੱਕ ਲਖਤੀ ਫਿਰ ਉਹਨੇ ਗੱਡੀ ਸਟਾਰਟ ਕਰੀ ਤਾਂ ਭਜਾਈ ਉਧਰ ਨੂੰ, ਤਾਂ ਉਹ ਪਰਾਂ ਹੋਏ ਜੀ, ਤਾਂ ਬਚ ਕੇ ਨਿਕਲਿਆ। ਜੇ ਜੇ ਬਾਈ ਚਾਂਸ ਸੁੱਤਾ ਪਿਆ ਸੀ, ਸੁੱਤਾ ਪਿਆ ਮੈਂ ਪਹਿਲਾਂ ਹੀ ਮਰਿਆ ਬਰਾਬਰ ਆ ਜੀ।
ਤੁਸੀਂ ਇਹਦਾ ਰਿਕਾਰਡ ਕਢਾ ਲਓ ਜਗਦੀਪ ਸਿੰਘ ਵਾਲਾ, ਸਾਰੇ ਟੈਂ- ਟੈਂਡਰ ਇਹਦੇ ਨਾਮ ਤੇ ਚੱਲ ਰਹੇ ਨੇ ਔਰ ਫੁੱਲ ਰੇਟ ਤੇ ਚੱਲ ਰਹੇ ਨੇ, ਜਦ ਕਿ ਹੋਰ ਸਾਈਡਾਂ ਦੇ ਉੱਤੋਂ ਘੱਟ ਰੇਟ ਤੇ ਕੰਮ ਚੱਲ ਰਿਹਾ। ਉਹੀ ਕੰਮ ਆ ਉਹਦੇ ਵਿੱਚੋਂ ਫਿਰ ਇਹ ਰੁਪਈਏ ਖਾਣ ਦੇ ਮਾਰੀ ਇਹੀ ਕਰ ਰਿਹਾ। ਮੈਂ ਸਾਡੀ ਕੋਸ਼ਿਸ਼ ਇੱਥੇ ਤੱਕ ਹੋਊ ਵੀ ਅਸੀਂ ਈਡੀ ਤੱਕ ਵੀ ਪਹੁੰਚ ਕਰਾਂਗੇ।
ਜੱਗੀ, ਜਿਹੜਾ ਇਹ ਮਾਮਲਾ ਹੋਇਆਗਾ ਸਵੇਰੇ ਭਦੌੜ ਦੀ ਦਾਣਾ ਮੰਡੀ ਦੇ ਵਿੱਚ, ਤੀਹ ਟਰੱਕ ਸੀ, ਸੋਲਾਂ ਭੰਨ ਦਿੱਤੇ ਗਏ ਆ, ਹੁਣ ਪੱਖੋ ਕੈਂਚੀਆਂ ਖੜੇ ਆ। ਉਹਦੇ 'ਚ ਸਿੱਧਮ ਸਿੱਧਾ ਤੁਹਾਡਾ ਨਾਮ ਲੈਤਾ ਉਹਨਾਂ ਨੇ, ਠੇਕੇਦਾਰ ਨੇ। ਸਤਿ ਸ਼੍ਰੀ ਅਕਾਲ ਜੀ, ਮੈਂ ਰਤਨਦੀਪ ਸਿੰਘ ਧਾਲੀਵਾਲ। ਅੱਜ ਸਵੇਰੇ ਛੇ ਵਜੇ ਭਦੌੜ ਦੀ ਦਾਣਾ ਮੰਡੀ ਦੇ ਵਿੱਚ ਇੱਕ ਅਜਿਹਾ ਵਾਕਿਆ ਹੋਇਆ, ਜਿਹੜੇ ਕਹਿੰਦੇ ਆ ਵੀ ਇੱਥੇ ਲੋਕਤੰਤਰ ਆ, ਇੱਥੇ ਆਮ ਲੋਕਾਂ ਦੀ ਸਰਕਾਰ ਆ, ਪਰ ਤੀਹ ਟਰੱਕਾਂ ਦੇ ਵਿੱਚੋਂ ਸੋਲਾਂ ਟਰੱਕਾਂ ਦੇ ਡਲੇ ਮਾਰ ਕੇ ਭੰਨ ਦਿੱਤੇ ਗਏ, ਨਾਲੇ ਡਰਾਈਵਰ ਕੁੱਟੇ, ਨਾਲੇ ਕੱਢੀਆਂ ਗਾਲਾਂ। ਇਹ ਹਲਕਾ ਗਾ ਭਦੌੜ। ਲਾਭ ਸਿੰਘ ਉਗੋਕੇ ਆਮ ਘਰ ਦੇ ਨੌਜਵਾਨ ਜਿਹਨੂੰ ਲੋਕਾਂ ਨੇ ਬਹੁਤ ਪਿਆਰ ਦਿੱਤਾ, ਉਹ ਨੇ ਇੱਥੋਂ ਦੇ ਵਿਧਾਇਕ, ਡਰਾਈਵਰ ਨੇ, ਗੱਡੀਆਂ ਦੇ ਮਾਲਕ ਨੇ। ਮਾਮਲਾ ਕੀ ਆ? ਨਾਲੇ ਹਾਈ ਕੋਰਟ ਤੋਂ ਸਟੇ ਆਈ ਹੋਈ ਆ, ਫੇਰ ਵੀ ਜਿਹੜੀ ਗੁੰਡਾਗਰਦੀ ਆ ਚਰਮ ਸੀਮਾ ਦੇ ਉੱਤੇ ਆ। ਇਹ ਸਾਰਾ ਮਾਮਲਾ ਕੀ ਆ? ਗੱਡੀਆਂ ਦੀ ਢੋਆ ਢੁਆਈ ਨੂੰ ਲੈ ਕੇ, ਭਰਨ ਨੂੰ ਲੈ ਕੇ, ਸਪੈਸ਼ਲ ਨੂੰ ਲੈ ਕੇ ਅਸਲ ਦੇ ਵਿੱਚ ਇਹ ਚੱਕਰ ਚੱਲ ਕੀ ਰਿਹਾਗਾ? ਡਰਾਈਵਰਾਂ ਦੀ ਜ਼ੁਬਾਨੀ ਸੁਣਾਂਗੇ ਵੀ ਇਹ ਪੰਜਾਬ ਦੇ ਵਿੱਚ, ਕਿਉਂਕਿ ਬਹੁਤ ਵੱਡੇ ਵੱਡੇ ਦਾਅਵੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਆ, ਪਰ ਦਾਅਵੇ ਕੱਲੇ ਫੋਕੇ ਦਾਅਵੇ ਨੇ, ਬਦਮਾਸ਼ੀ ਹੋ ਰਹੀ ਆ। ਅੱਜ ਤੁਸੀਂ ਭਦੌੜ ਦੀ ਦਾਣਾ ਮੰਡੀ ਦੇ ਵਿੱਚ ਜੋ ਕੁਝ ਹੋਇਆ, ਤੀਹ ਟਰੱਕ, ਸਾਰੇ ਡਰਾਈਵਰ ਕਨੈਕਟਰ ਆਪਦੀ ਜਾਨ ਬਚਾ ਕੇ ਇੱਥੇ ਖੜੇ ਆ। ਹੁਣ ਜਿਹੜੀ ਇਹ ਲੋਕੇਸ਼ਨ ਆ ਪੱਖੋਂ ਕੈਂਚੀਆਂ, ਜਿਹੜਾ ਟੋਲ ਪਲਾਜ਼ਾ ਬੰਦ ਕਰ ਦਿੱਤਾ ਗਿਆ ਸੀ, ਉੱਥੇ ਖੜੇ ਆ। ਇਹ ਤੁਹਾਡੇ ਕੋਲੇ ਭਾਈ ਸਾਹਿਬ ਟੈਂਡਰ ਆ ਇਹ?
ਹਾਂਜੀ, ਮੇਰੇ ਭਤੀਜਾ ਮਨਿੰਦਰ ਸਿੰਘ ਦੇ ਨਾਮ ਤੇ ਟੈਂਡਰ ਪਾਇਆ ਹੋਇਆ ਜੀ ਅਸੀਂ।
ਜੀ, ਕੀ ਗੱਲਬਾਤ ਹੋਈ ਆ ਇਹ?
ਗੱਲਬਾਤ ਤਾਂ ਜੀ ਅਸੀਂ ਮਨਿੰਦਰ ਸਿੰਘ ਦੇ ਨਾਮ ਤੇ ਟੈਂਡਰ ਪਾਇਆ ਸੀ ਜੀ ਸਪੈਸ਼ਲ ਭਰਨ ਦਾ, ਐਫ ਸੀ ਆਈ ਦਾ ਜੀ।
ਹਾਂਜੀ ਹਾਂਜੀ
ਉਹ ਸਾਨੂੰ ਟੈਂਡਰ ਅਵਾਰਡ ਹੋ ਗਿਆ।
ਹਾਂ
ਅਵਾਰਡ ਹੋਣ ਤੋਂ ਬਾਅਦ ਲਾਭ ਸਿੰਘ ਉੱਗੋਕੇ ਐਮ ਐਲ ਏ ਨੇ ਮੇਰੇ ਫਾਦਰ ਦੇ ਮੋਬਾਈਲ ਦੇ ਉੱਤੇ ਸਾਨੂੰ ਕਾਲ ਕਰਕੇ ਧਮਕੀ ਦਿੱਤੀ ਵੀ ਜੇਕਰ ਤੁਸੀਂ ਭਦੌੜ ਦੇ ਵਿੱਚ ਵੜੇ ਤਾਂ ਅਸੀਂ ਤੁਹਾਨੂੰ ਜਾਨੋਂ ਮਾਰ ਦਿਆਂਗੇ।
ਹਾਂ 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 ਅੱਛਾ।
ਤੇ ਅਸੀਂ ਇਸ ਤੋਂ ਡਰਦੇ ਵਾਸਤੇ ਪਹਿਲਾਂ ਹੀ ਮੇਰੇ ਕੋਲ ਇਹਦੇ 'ਚ ਉਹਨਾਂ ਦੇ ਮੋਬਾਈਲ ਤੋਂ ਧਮਕੀ ਆਈ ਦੀ ਆ ਮੇਰੇ ਫਾਦਰ ਦੇ ਆਉਣ ਤੇ ਅਸੀਂ ਹਾਈ ਕੋਰਟ ਦੇ ਵਿੱਚ ਦਿੱਤਾ ਹੋਇਆ ਸੀ।
ਹਾਂ ਹਾਂ
ਹਾਈ ਕੋਰਟ ਦੇ ਵਿੱਚ ਸਾਨੂੰ ਡਾਇਰੈਕਸ਼ਨ ਹੋ ਗਈ ਵੀ ਇਹਨਾਂ ਨੂੰ ਪੁਲਿਸ ਪ੍ਰੋਟੈਕਸ਼ਨ ਦਿੱਤੀ ਜਾਵੇ, ਇਹਨਾਂ ਦੇ ਕੰਮ ਦੇ ਵਿੱਚ ਕੋਈ ਵਿਘਨ ਨਾ ਪਵੇ।
ਓਕੇ ਹਾਂ
ਮੈਂ ਅੱਜ ਤੋਂ ਪਹਿਲਾਂ ਤਕਰੀਬਨ ਤਿੰਨ ਚਾਰ ਸਪੈਸ਼ਲਾਂ ਭਰ ਵੀ ਚੁੱਕਿਆ, ਆਪਣੇ ਟਰੱਕਾਂ ਨਾਲ ਭਰ ਚੁੱਕਿਆ।
ਹਾਂ ਹਾਂ
ਤੇ ਅੱਜ ਕੱਲ ਅੱਜ ਫੇਰ ਸਵੇਰੇ ਸਪੈਸ਼ਲ ਲੱਗੀ ਸੀ ਹੋਈ ਸੀਗੀ, ਮੇਰੇ ਰਾਤ ਟਰੱਕ ਮੈਂ ਉਰੇ ਭੇਜ ਦਿੱਤੇ ਸੀਗੇ, ਉਹ ਆ ਕੇ ਉੱਥੇ ਦਾਣਾ ਮੰਡੀ 'ਚ ਰੁਕ ਗਏ।
ਜੀ ਜੀ ਹਾਂ
ਮੇਰੇ ਡਰਾਈਵਰ ਉਹਦੇ ਵਿੱਚ ਸੁੱਤੇ ਪਏ ਸੀ ਗੱਡੀਆਂ ਦੇ ਵਿੱਚ।
ਹਾਂ
ਤੜਕੇ ਛੇ ਵਜੇ ਗੁੰਡਾਗਰਦੀ ਤੇ ਲੈ ਕੇ ਪੰਜ ਚਾਰ ਕਾਰਾਂ ਤੇ ਮੋਟਰਸਾਈਕਲ, ਕਾਫੀ ਤੀਹ ਪੈਂਤੀ ਬੰਦਿਆਂ ਦੇ ਕਰੀਬ ਮੈਨੂੰ ਉਹਨਾਂ ਨੇ ਦੱਸਿਆ ਉੱਥੇ।
ਹਾਂ ਹਾਂ ਹਾਂ
ਇਹ ਆਏ, ਕੁਛ ਗੱਡੀਆਂ ਦੇ ਨੰਬਰ ਵੀ ਇਹਨਾਂ ਕੋਲੇ ਨੋਟ ਨੇ ਸਾਡੇ ਡਰਾਈਵਰ ਕੋਲ। ਮੇਰੇ ਬੰਦਿਆਂ ਦੇ ਸੱਟਾਂ ਸੁੱਟਾਂ ਮਾਰ ਗਏ, ਜਾਨਲੇਵਾ ਹਮਲਾ ਕਰਕੇ ਗਏ ਨੇ। ਬਸ ਮਾਰ ਹੀ ਦੇਣੇ ਜੇ ਮੇਰੇ ਡਰਾਈਵਰ ਉੱਥੋਂ ਭੱਜਦੇ ਨਾ।
ਜੀ
ਇਹਨਾਂ ਨੇ ਭੱਜ ਕੇ ਆ ਕੇ ਮੈਨੂੰ ਕਾਲ ਕੀਤੀ ਸੁਬਾਹ ਹੀ, ਮੈਂ ਪਿੰਡੋਂ ਚੱਲਿਆ। ਫਿਰ ਇਹ ਕਹਿੰਦੇ ਵੀ ਸਾਡੇ ਮਾਂਗਰ ਤੱਕ ਭੱਜ ਕੇ ਆਏ, ਸਹਿਣੇ ਤੱਕ ਵੀ ਆਏ ਉਹ।
ਹਾਂ
ਇਹਨਾਂ ਨੇ ਗੱਡੀਆਂ ਭਜਾ ਕੇ ਲਿਆ ਕੇ ਇੱਥੇ ਪੱਖੋਂ ਕੈਂਚੀ ਇੱਥੇ ਮੈਂ ਇਹਨਾਂ ਨੂੰ ਰੋਕਤਾ, ਮੈਂ ਤੁਸੀਂ ਇੱਥੇ ਹੀ ਰੁਕ ਜਾਓ, ਭੱਜੋ ਨਾ, ਮੈਂ ਆ ਗਿਆ, ਮਾਰ ਦੇਣਗੇ ਤਾਂ ਮਾਰ ਦੇਣਗੇ।
ਜੀ।
ਤੇ ਆ ਆ ਦੁੱਖ ਹੋਇਆ ਹੋਇਆ।
ਤੁਸੀਂ ਡਰਾਈਵਰ ਹੋ ਜੀ? ਡਰਾਈਵਰ ਹੋ ਤੁਸੀਂ?
ਇਹ ਵੀ ਡਰਾਈਵਰ ਨੇ, ਇਹ ਵੀ ਡਰਾਈਵਰ ਨੇ, ਇਹਨਾਂ ਦੇ ਸੱਟ ਵੱਜੀ,
ਤੁਸੀਂ ਉੱਥੇ ਸੀਗੇ ਉਦੋਂ?
ਮੈਂ ਮੁੰਡੇ ਨੂੰ ਫੜਾ ਕੇ ਲਿਆਇਆ, ਉਹਦੇ ਮੁੰਡੇ ਤੇ ਛੱਟਣ ਲੱਗਿਆ ਹੋਇਆ ਜੀ।
ਹਾਂਜੀ, ਆ ਮੇਰੇ ਲੱਗਿਆ।
ਤੁਹਾਡੇ ਸੱਟ ਆ ਆ ਕੀ ਆ ਕੀ ਮਾਰਿਆ ਗਾ ਇਹ?
ਇਹ ਮੁੰਡਾ ਜੇ ਮਾਰਨੇ ਨੂੰ ਨਾ ਕੱਢਦਾ ਮੈਂ ਥੱਲੇ ਨੂੰ ਰਾੜਾ ਮਾਰੀਆਂ ਨੇ ਜੀ।
ਰਾੜਾਂ ਮਾਰੀਆਂ ਨੇ
ਇਹ ਰਾੜਾਂ ਮਾਰੀਆਂ ਗਈਆਂ?
ਹਾਂਜੀ ਹਾਂ, ਕੱਢ ਕੇ
ਲੋਹੇ ਦੀਆਂ ਰਾੜਾਂ।
ਨਹੀਂ, ਉਹ ਕਾਹਦੇ ਤੇ ਆਏ ਸੀ ਬਾਈ?
ਮਾਰਨ ਵਾਲੀ।
ਉਹ ਕਾਰਾਂ 'ਚ ਆਏ ਦੀ ਬਾਈ, ਹੁਣ ਮੋਟਰਸਾਈਕਲਾਂ ਤੇ ਵੀ ਆਏ ਦੀ।
ਸ਼ਕਲਾਂ ਦੇਖੀਆਂ ਉਹਨਾਂ ਦੀਆਂ?
ਹਾਂਜੀ ਹਾਂਜੀ, ਅਗਲਾ ਮੂੰਹ ਬੰਨੇ ਦੀ ਉਹਨਾਂ ਦੇ ਜੀ।
ਮੂੰਹ ਬੰਨੇ ਵੇ ਸੀ, ਕਾ ਰੁਮਾਲ ਬੰਨੇ ਵੇ ਸੀ?
ਹਾਂਜੀ ਹਾਂਜੀ, ਹਾਂ, ਰੁਮਾਲ ਬੰਨੇ ਦੀ ਜੀ ਮੂੰਹ ਦੇ।
ਅੱਛਾ, ਕਿਹੜੀ ਕਿਹੜੀਆਂ ਕਿਹੜੀਆਂ ਗੱਡੀਆਂ ਸੀਗੀਆਂ?
ਇੱਕ ਤਾਂ ਫੋਰਚੂਨਰ ਦੀ ਜੀ,
ਫੋਰਚੂਨਰ ਸੀ, ਨੰਬਰ ਕੱਢੋ ਉਹਦਾ ਗੱਡੀ ਦਾ, ਕਿੱਥੇ ਨੋਟ ਕਰਿਆ। ਅੱਛਾ, ਹੋਰ ਕਿਹੜੀ ਗੱਡੀ?
ਬਾਕੀ ਇੱਕ ਨੋਵਾ ਦੀ ਜੀ।
ਇੱਕ ਨੋਵਾ ਸੀ।
ਹਾਂ, ਬਾਕੀ ਇੱਕ ਸਕਾਰਪੀਓ ਦੀ,
ਆਹ ਸੀ ਪੀ ਬੀ ਜ਼ੀਰੋ ਉੱਨੀ ਆ ਉੱਪਰਲੀ ਆ ਜੀ
ਹੈਂ, ਆ ਆ ਇੱਕ ਗੱਡੀ ਸੀਗੀ P B zero ਉੱਨੀ J zero ਇੱਕ ਸਤਾਨਵੇਂ, P B zero ਤੇਰਾਂ B U ਤੀਹ ਜ਼ੀਰੋ ਸੱਤ, ਇਹ ਗੱਡੀਆਂ ਸੀ।
ਸਤਾਨਵੇਂ ਜੀ। ਹਾਂ, ਇਹ ਗੱਡੀਆਂ, ਹਾਂ ਇਹ ਗੱਡੀਆਂ ਸੀ ਜੀ।
ਹਾਂ
ਬਾਕੀ ਮੋਟਰਸਾਈਕਲਾਂ ਦੇ ਜੀ।
ਵਿੱਚ ਹੋਰ ਜੀ ਦਾ ਨਾਮ ਨਹੀਂ ਪਤਾ, ਮੋਟਰਸਾਈਕਲ ਸੀਗੇ ਜੀ।
ਹਾਂ, ਤੇ ਮਾਰਿਆ ਕੀ ਆ? ਮਤਲਬ ਰੋੜੇ ਮਾਰਿਆ,
ਰੋੜੇ ਵੀ ਮਾਰੇ ਵੀ, ਰਾੜਾਂ ਵੀ ਮਾਰੀਆਂ ਨੇ ਵੀ, ਸ਼ੀਸ਼ੇ ਸਾਰੇ ਭੰਨਦੇ, ਕਿਰਪਾਨਾਂ ਕਿਰਪਾਨਾਂ ਦੇ ਜੀ।
ਕਿਰਪਾਨਾਂ ਵੀ ਸੀ ਜੀ ਉਹਨਾਂ ਕੋਲੇ।
ਹਾਂਜੀ, ਇੱਕ ਆਹ ਮੁੰਡੇ ਦੇ ਜੀ ਇਹਦੇ।
ਕਿਰਪਾਨਾਂ ਵੀ ਸੀਗੀਆਂ। ਹੋਰ ਕਿਹੜੇ ਬੰਦੇ ਆ? ਇੱਕ ਹੋਰ ਬਾਈ
ਆਹ ਦੇਖੋ ਜੀ, ਆਹ ਬੰਦੇ ਦੀ
ਹੈ, ਆ ਲੈ, ਆ ਦੇਖ ਲਓ, ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆ। ਆ ਦੇਖ ਲਓ ਤੁਸੀਂ, ਆ ਗੁੰਡਾਗਰਦੀ। ਇੱਕ ਮੈਨੂੰ ਐ ਦੱਸੋ, ਪੁਲਿਸ ਹੁਣ ਤੱਕ ਟਾਈਮ ਕਿੰਨਾ ਹੋ ਗਿਆ?
ਪੁਲ ਨੌ ਦਸ ਵਜਣ ਵਾਲੇ ਆ ਜੀ।
ਦਸ ਵੱਜ ਗਏ। ਪੁਲਿਸ ਕੀ ਕਹਿੰਦੀ ਆ?
ਪੁਲਿਸ ਦਾ ਜੀ ਅਜੇ ਕੋਈ ਨਹੀਂ ਆਇਆ। ਹੁਣ ਅਸੀਂ ਆਪਦੇ ਬੰਦਿਆਂ ਨੂੰ ਦਾਖਲ ਦੂ ਕਰਾਉਣੇ ਜੀ, ਇਹਨਾਂ ਸੱਟਾਂ ਵਜੇ ਕੋਈ ਨਹੀਂ ਆਇਆ ਜੀ ਸਾਡੇ ਕੋਲੇ।
ਨਹੀਂ ਪੁਲਿਸ।
ਅਸੀਂ ਰਾਤ ਫੋਨ ਕੀਤਾ ਸੀ ਜੀ ਅੱਡੇ ਆਪਣੇ ਐਸਐਸਪੀ ਸਾਹਿਬ ਦੇ ਰੀਡਰ ਸਾਹਿਬ ਨੂੰ, ਮੇਰੇ ਭਤੀਜੇ ਦੇ ਨੰਬਰ ਤੋਂ ਕੀਤਾ ਸੀ।
ਹਾਂ ਹਾਂ ਹਾਂ
ਉਹਨਾਂ ਨੇ ਕਹਤੇ ਜੀ ਅਸੀਂ ਤਾਂ ਡੀਐਸਪੀ ਬਲਜੀਤ ਸਿੰਘ ਢਿੱਲੋਂ ਨੂੰ ਕਨਵੇ ਕਰਤਾ।
ਹਾਂ
ਅਸੀਂ ਆਖਿਆ ਜੀ ਸਾਡੀ ਤਾਂ ਫੋਨ ਨਹੀਂ ਚੱਕ ਰਹੇ ਉਹ।
ਹਾਂ
ਉਹ ਕਹਿੰਦੇ ਜੀ ਚੱਕ ਚੱਕਣ ਨਾ ਚੱਕਣ, ਮੈਂ ਉਹਨਾਂ ਨੂੰ ਮੇਰਾ ਕੰਮ ਸੀ ਮੈਂ ਕਰਤਾ। ਉਦੋਂ ਮੁੜ ਕੇ ਅਸੀਂ ਐਸਐਚਓ ਭਦੌੜ ਨੂੰ ਵੀ ਰਾਤ ਕਾਲ ਕੀਤੀ ਵੀ ਭਾਈ ਸਵੇਰੇ ਸਾਡੀ ਸਪੈਸ਼ਲ ਲੱਗਣਿਆਂ ਨੂੰ ਤੇ ਉਹ ਦੇ ਦਿਓ, ਸਾਡੇ ਕੋਲੇ ਉਹ ਡਿਟੇਲ ਹੈਗੀ ਆ।
ਹਾਂ ਹਾਂ
ਤਾਂ ਉਹਨਾਂ ਨੇ ਵੀ ਸਾਡਾ ਕੋਈ ਫੋਨ ਨਹੀਂ ਚੁੱਕਿਆ।
ਹਾਂ। ਲਓ ਜੀ, ਹੁਣ ਸਾਰੇ ਆਪਾਂ ਜਿਵੇਂ ਬਾਈ ਜੀ ਦੱਸ ਰਹੇ ਆ, ਨਾ ਡੀਐਸਪੀ ਨਾ ਐਸਐਚਓ, ਕੀ ਬਰਨਾਲਾ ਦੇ ਜਿਹੜੇ ਐਸਐਸਪੀ ਸਾਹਿਬ ਨੇ ਉਹ ਇਹ ਗੱਲ ਦੀ ਜਵਾਬਦੇਹੀ ਦੇਣਗੇ?
ਤੇ
ਕੌਣ ਆ ਜਵਾਬਦੇਹ? ਬੰਦੇ ਰਾੜਾ ਮਾਰ ਮਾਰ ਭੰਨ ਤੇ, ਗੱਡੀਆਂ ਭੰਨਤੀਆਂ, ਰੋੜੇ ਮਾਰੇ, ਰਾੜਾਂ ਮਾਰੀਆਂ, ਕਿਰਪਾਨਾਂ ਮਾਰੀਆਂ, ਹੁਣ ਜਵਾਬਦੇਹ ਕੌਣ ਆ?
ਕੋਰਟ ਬੰਦੇ ਸਾਨੂੰ ਡਾਇਰੈਕਸ਼ਨ ਹੋਈ ਵੀ ਹੈ।
ਆਹ ਦਿਖਾਉਣੇ ਤੁਹਾਨੂੰ ਬਾਈ, ਆਹ ਆਹ ਦੇਖੋ, ਆਹ ਦੇਖੋ ਕੀ ਕੁਛ ਕਰਿਆ ਵਾ। ਇਹ ਇਹ ਕੀ ਮਾਰਿਆ ਬਾਈ ਤੁਹਾਡੇ?
ਇਹ ਇਹ ਰੋੜਾ ਮਾਰਿਆ ਜੀ ਸ਼ੀਸ਼ੇ ਦੇ ਵਿੱਚ ਜੀ।
ਅੱਛਾ, ਰੋ ਇਹ ਇਹ ਰੋੜਾ ਵੱਜਿਆ ਤੁਹਾਡੇ,
ਰੋੜੇ ਲੱਗੇ ਨੇ।
ਹਾਂ ਜੀ, ਹਾਂ ਜੀ, ਅਸੀਂ ਤਾਂ ਸੁੱਤੇ ਪਏ ਸੀਗੇ ਜੀ, ਸੁੱਤੇ ਪਏ ਸੀਗੇ ਜੀ।
ਇਹ ਹੁੱਜਾਂ ਮਾਰੀਆਂ।
ਹਾਂ ਜੀ, ਸੁੱਤੇ ਪਏ ਦੇ ਆ ਕੇ ਸੁੱਤੇ ਪਏ ਦੇ ਆ ਕੇ ਹਮਲਾ
ਸੁੱਤੇ ਪਏ ਤੇ ਜੀ, ਸੁੱਤੇ ਪਏ ਦੇ ਵਿੱਚ ਹਮਲਾ ਕਰਿਆ
ਸੁੱਤੇ ਸੁੱਤੇ ਪਏ ਸੀਗੇ ਤੁਸੀਂ?
ਕਰਿਆ। ਹਾਂ ਜੀ, ਸਵੇਰੇ ਛੇ ਵਜੇ ਦਾ ਟਾਈਮ ਸੀਗਾ, ਸਵੇਰੇ ਆ ਕੇ ਉਹਨਾਂ ਨੇ ਹਮਲਾ ਕਰਿਆ ਸਾਡੇ ਤੇ।
ਹਾਂ ਹਾਂ, ਆ ਤੁਸੀਂ ਦੇਖ ਸਕਦੇ ਹੋ ਵੀ ਬੰਦੇ ਕਹਿੰਦੇ ਵੀ ਅਸੀਂ ਸੁੱਤੇ ਪਏ ਸੀਗੇ। ਇਹ ਹੁਣ ਕਿਹੇ ਜੀ ਗੁੰਡਾਗਰਦੀ ਆ।
ਹਾਂ,
ਕਿੰਨੇ ਕ ਬੰਦੇ ਸੀ ਬਾਈ ਸਾਰੇ ਟੋਟਲ?
ਤਕਰੀਬਨ ਯਾਰ ਵੀਰੇ ਤੀਹ ਪੈਂਤੀ ਬੰਦੇ ਤੇ ਉਹਨਾਂ ਨੇ ਕੋਈ ਗੱਲ ਨਹੀਂ ਕਰੀ ਤੇ ਸਾਰੇ ਕਰੀਬਨ ਡਰਾਈਵਰ ਭਾਈ ਸਾਰੇ ਸੁੱਤੇ ਪਏ ਤੇ ਜੀ।
ਹਾਂ ਹਾਂ ਹੂੰ
ਤੇ ਉਹਨਾਂ ਨੇ ਅਚਾਨਕ ਆ ਕੇ ਇੱਕ ਲੱਖ ਦੀ ਹਮਲਾ ਕਰਿਆ।
ਹਾਂ ਹਾਂ ਹਾਂ।
ਜੇ ਅਸੀਂ ਉੱਥੇ ਨਾ ਭੱਜਦੇ ਸਾਨੂੰ ਉਹਨਾਂ ਨੇ ਮਾਰ ਦੇਣਾ ਸੀ। ਹੁੱਜਾਂ ਮਾਰਨ, ਕਿਰਪਾਨਾਂ, ਡਾਂਗ ਜੀ।
ਕਹਿ ਕੀ ਕਹਿ ਕੀ ਰਹੇ ਸੀ?
ਕੁਝ ਵੀ ਨਹੀਂ ਕਿਹਾ ਜੀ, ਆ ਕੇ ਹਮਲਾ ਹੀ ਕਰਿਆ ਉਹਨਾਂ ਨੇ।
ਕਹਿ ਕੁਛ ਨਹੀਂ ਕਹਿ ਰਹੇ ਸੀ ਬਸ ਜੀ, ਕੁਛ ਨਹੀਂ ਕਿਹਾ ਉਹਨਾਂ ਨੇ, ਆ ਕੇ ਬਸ ਡਾਂਗਾਂ ਜਾ ਕੇ ਪਏ ਸੁੱਤੇ ਪਏ ਤੇ ਰਾੜਾਂ ਮਾਰਨ ਲੱਗੇ, ਰੋੜੇ ਮਾਰਨ ਲੱਗੇ।
ਗੱਲ ਕਰਨ ਦਾ ਤਾਂ ਜੀ ਮੌਕਾ ਨਹੀਂ ਦਿੱਤਾ ਸਾਨੂੰ।
ਜਦੋਂ ਕਰੀਬਨ ਗੱਡੀਆਂ ਲੈ ਕੇ ਭੱਜੇ, ਭੱਜੀਆਂ ਜਾਂਦਿਆਂ ਦੇ ਵੀ ਮਗਰ ਰੋੜੇ ਮਾਰੇ ਨੇ ਉਹਨਾਂ ਨੇ, ਕਿਰਪਾਨਾਂ ਵੀ ਮਾਰੀਆਂ ਨੇ।
ਉਹਨਾਂ ਸਹਿਣੇ ਤੱਕ ਆਏ ਨੇ, ਮਗਰ ਸਹਿਣੇ ਤੱਕ ਜੀ।
ਸਹਿਣੇ ਤੱਕ ਆਏ ਨੇ ਜਾਂ ਹੋਟਲ ਆ ਜਿਹੜਾ ਆਪਣਾ, ਇੱਥੇ ਤੱਕ ਪਹੁੰਚੇ ਨੇ ਸਾਡੇ ਤੱਕ। ਉਹ ਕੋਈ ਬੋਲੇ ਨਹੀਂ, ਕੋਈ ਗੱਲ ਨਹੀਂ
ਨਹੀਂ ਕੋਈ ਬੋਲੇ ਕੁਛ ਵੀ ਨਹੀਂ?
ਸਾਨੂੰ ਆਪਦੀ ਭੱਜਣ ਦੀ ਪੈ ਗਈ ਨਾ ਜੀ, ਸਾਨੂੰ ਤਾਂ ਸਾਨੂੰ ਤਾਂ ਭੱਜਣ ਦੀ ਪੈ ਗਈ।
ਕਰੀ। ਸਾਨੂੰ ਸਾਨੂੰ ਆਪਦਾ ਭੱਜਣ ਦੀ ਪਈ।
ਉਹ ਜਾਂ ਡਾਂਗ ਆ ਮਾਰਦੇ ਤੇ ਰਾੜਾਂ ਗੱਡੀਆਂ ਦੇ ਖੜਕੇ ਨਾਲ ਅਸੀਂ
ਹਾਂ
ਗਾਲਾਂ ਕੱਢਦੀ, ਭਾਜੋ ਭਾਜੋ ਭੈਣ ਦੇ ਯਾਰ, ਭਾਜੋ, ਐਂ ਗਾਲਾਂ ਕੱਢਦੇ ਸੀ,
ਤਾਂ ਉੱਠ ਕੇ ਭੱਜੇ ਆ।
ਹਾਂਜੀ
ਜਾਂ ਗੱਡੀਆਂ 'ਚ ਆ ਕੇ ਰਾੜਾਂ ਮਾਰੀਆਂ ਨੇ ਉਹਨਾਂ ਨੇ।
ਭਾਜੋ ਕਹਿੰਦੇ ਭੈਣ ਦੇ ਯਾਰ, ਐਂ ਗਾਲਾਂ ਕੱਢਦੇ ਸੀ ਬਸ ਜੀ।
ਹਾਂ। ਹੁਣ ਇੱਕ ਪਾਸੇ ਜਿਹੜਾ ਕਿਸਾਨਾਂ ਦਾ ਵੀ ਧਰਨਾ ਚੱਕ ਲਿਆ ਗਿਆ, ਕਹਿੰਦੇ ਵੀ ਆਰਥਿਕ ਸਥਿਤੀ ਪੰਜਾਬ ਦੀ ਬਹੁਤ ਕਮਜ਼ੋਰ ਆ। ਆ ਵੀ ਆਰਥਿਕ ਸਥਿਤੀ ਵਾਲਾ ਕੰਮ ਹੀ ਜਿਹੜਾ ਰੋਡਾਂ ਤੇ ਚੱਲਦਾ ਹੈਗਾ। ਤੀਹ ਟਰੱਕਾਂ ਸੋਲਾਂ ਭੰਨ ਦਿੱਤੇ ਗਏ, ਜੇ ਕੋਈ ਕੰਮ ਕਰਦਾ ਹੈਗਾ ਉਹਨੂੰ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ। ਉੱਪਰੋਂ ਜਿਹੜੀ ਹਾਈ ਕੋਰਟ ਤੋਂ ਸਟੇ ਹੋਈ ਵੀ ਆ, ਬਕਾਇਦਾ ਉਹਦੇ ਵਿੱਚ ਜਿਹੜੇ ਐਮਐਲਏ ਵੱਲੋਂ ਧਮਕੀਆਂ ਦਿੱਤੀਆਂ ਗਈਆਂ, ਉਹ ਵੀ ਸਾਰਾ ਕੁਝ ਡਿਟੇਲ ਲੱਗੇ ਹੋਏ ਆ। ਠੇਕੇਦਾਰ ਸਾਹਿਬ, ਇਹ ਕਦੋਂ ਦਾ ਜਿਹੜਾ ਤੁਹਾਡਾ ਮਾਮਲਾ, ਕਿੰਨਾ ਪੁਰਾਣਾ ਹੈਗਾ ਇਹ?
ਪੁਰਾਣਾ ਨਹੀਂ ਜੀ, ਇਹ ਤਾਂ ਮਹੀਨੇ ਡੇਢ ਦੋ ਮਹੀਨਿਆਂ ਦੇ ਆ। ਮੈਂ ਇੱਕ ਪਹਿਲੇ ਮਹੀਨੇ ਦੀ ਆ, ਬਾਹਲਾ ਪੁਰਾਣਾ ਨਹੀਂ ਹੈਗਾ ਜੀ।
ਅੱਛਾ, ਤੇ ਜਿਹੜੀ ਧਮਕੀ ਦਿੱਤੀ ਆ ਉਹ ਕਿਹਨੇ ਦਿੱਤੀ ਸੀ, ਕੌਣ ਸੀ ਫੋਨ ਤੇ?
ਇਹ ਅੱਠ ਤਰੀਕ ਨੂੰ ਮੈਂ ਆਪਣੇ ਇੱਕ ਉਹ ਕਹਿੰਦਾ ਸੀ ਮੈਂ ਉਹਦਾ ਪੀਏ ਬੋਲਦਾ ਆ ਲਾਭ ਸਿੰਘ ਉੱਗੋ ਦਾ, ਤੇ ਮੇਰੇ ਫਾਦਰ ਨੂੰ ਹੀ ਧਮਕੀਆਂ ਦਿੱਤੀਆਂ ਨੇ ਵੀ ਅਸੀਂ ਭਦੌੜ 'ਚ ਤੁਹਾਨੂੰ ਵੜਨ ਨਹੀਂ ਦੇਵਾਂਗੇ, ਮਾਰ ਦਿਆਂਗੇ ਜੇ ਕੋਈ ਵੜਿਆ 'ਚ।
ਹਾਂ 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 ਹਾਂ
ਤੇ ਉਸ ਤੋਂ ਬਾਅਦ ਅਸੀਂ ਕੋਰਟ 'ਚ ਚਲੇ ਗਏ ਜੀ, ਹਾਈ ਕੋਰਟ ਚਲੇ ਗਏ। ਹਾਈ ਕੋਰਟ ਨੇ ਸਾਨੂੰ ਤੋਂ ਉਹਨਾਂ ਨੇ ਡਿਟੇਲਾਂ ਵੀ ਮੰਗੀਆਂ, ਕਾਲ ਡਿਟੇਲਾਂ ਵੀ ਦਿੱਤੀਆਂ।
ਠੀਕ ਹੈ।
ਉਹ ਲਾਭ ਸਿੰਘ ਉੱਗੋਕੇ ਦਾ ਨੰਬਰ ਸੀਗਾ ਜੀ, ਐਮਐਲਏ ਦਾ ਮੌਜੂਦਾ ਜੀ।
ਹਾਂ
ਮੇਰੇ ਮੇਰੇ ਕੋਲ ਹੁਣ ਵੀ ਮੋਬਾਈਲ 'ਚ ਹੈਗਾ, ਤੁਹਾਨੂੰ ਦਿਖਾ ਸਕਦਾ, ਨੰਬਰ ਵੀ ਦੱਸ ਦਿੰਦਾ ਜੀ।
ਹਾਂ। ਅੱਛਾ, ਉਹ ਐਮਐਲ ਐਮਐਲਏ ਦੇ ਫੋਨ ਤੇ ਆਈਆਂ ਧਮਕੀਆਂ?
ਉਹ ਉਹਨਾਂ ਦੇ ਨਾਮ ਤੇ ਹੀ ਬੋਲਦੇ ਆ। ਹਾਂਜੀ।
ਨਹੀਂ, ਉਹ ਮੈਨੂੰ ਐ ਦੱਸੋ ਵੀ ਡਿਮਾਂਡ ਕੀ ਕਰਦੇ ਕਿਸੇ
ਡਿਮਾਂਡ ਦਾ ਜੀ ਜਾਂ ਤਾਂ ਉਹ ਕਹਿੰਦੇ ਵੀ ਇੱਕ ਤਾਂ ਤੁਹਾਨੂੰ ਕੰਮ ਨਹੀਂ ਕਰਨ ਦੇਣਾ, ਜੇ ਸਾਡੇ ਏਰੀਆ 'ਚ ਕੰਮ ਕਰਨਾ ਤਾਂ ਸਾਨੂੰ ਪੈਸੇ ਦਿਓ। ਅਸੀਂ ਪੈਸਾ ਕਿਸੇ ਨੂੰ ਦੇਣਾ ਨਹੀਂ ਸੀ, ਕੰਮ ਕਰ ਛੱਡ ਸਕਦੇ ਹਾਂ, ਪੈਸਾ ਨਹੀਂ ਦੇ ਸਕਦੇ।
ਪੈਸਾ, ਮਤਲਬ ਵੀ ਕੋਈ ਕਮਿਸ਼ਨ ਕਮਿਸ਼ਨ ਹਾਂ, ਕਿੰਨਾ?
ਕਮਿਸ਼ਨ ਮੰਗਦੇ ਆ ਜੀ ਸਾਡੇ ਕੋਲੋਂ, ਲੱਖ ਰੁਪਈਆ ਸਪੈਸ਼ਲ ਮੰਗਦੇ ਆ ਜੀ, ਸਪੈਸ਼ਲ ਮੰਗਦੇ ਆ ਜੀ।
ਲੱਖ ਰੁਪਿਆ ਇਹਦਾ
ਕਿੱਥੋਂ ਦੇਈਏ ਜੀ? ਸਾਨੂੰ ਤਾਂ ਵੀਹ ਹਜ਼ਾਰ ਨਹੀਂ ਬਣਦਾ ਜੀ, ਅਸੀਂ ਲੱਖ ਉਹਨਾਂ ਨੂੰ ਕਿੱਥੋਂ ਦੇ ਦਾਂਗੇ ਜੀ?
ਮੁੱਖ ਮੰਤਰੀ ਸਾਹਿਬ ਕਹਿੰਦੇ, ਉਹ ਕਹਿੰਦੇ ਇਹ ਜਿਆਦਾ ਕੁਝ ਵੀ ਨਹੀਂ ਚੱਲਦਾ ਪੰਜਾਬ 'ਚ, ਕਰਪਸ਼ਨ ਨਹੀਂ ਚੱਲਦੀ।
ਚੱਲਦਾ ਕਿਉਂ ਨਹੀਂ ਜੀ, ਸਾਰਾ ਕੁਝ ਚੱਲੀ ਜਾਂਦਾ ਜੀ। ਆ ਤਾਂ ਸਾਰੀ ਰੌਲਾ ਜੀ, ਮੇਰਾ ਤਾਂ ਇੱਕੋ ਹੀ ਰੌਲਾ, ਤਾਂ ਹੋਰ ਵੀ ਆਮ ਵੀ ਲੋਕ ਰੌਲਾ ਪਾਈ ਜਾਂਦੇ ਆ। ਲੋਕਾਂ ਕੋਲੇ ਜੇਬ 'ਚ ਐਮਐਲਏ ਦਾ ਪੰਜ ਸੌ ਪੰਜ ਸੌ ਰੁਪਈਆ ਨਹੀਂ ਛੱਡਦੇ ਕਿਸੇ ਦੇ।
ਹੂੰ ਹੁਣ ਫਿਰ ਇਹਦਾ ਹੱਲ ਕੀ ਹੋਊਗਾ? ਨਾ ਥਾਣੇਦਾਰ ਆਇਆ, ਨਾ ਡੀਐਸਪੀ ਆਇਆ।
ਹੱਲ ਤਾਂ ਅਸੀਂ ਪਹਿਲਾਂ ਤਾਂ ਜੀ ਮੈਂ ਆਪਦੇ ਬੰਦਿਆਂ ਨੂੰ ਦਾਖਲ ਕਰਾ ਕੇ ਇਹਨਾਂ ਦਾ ਇਲਾਜ ਕਰਾ ਰਿਹਾ, ਫਿਰ ਮੈਂ ਇਹਨਾਂ ਦੀ ਐਪਲੀਕੇਸ਼ਨ ਇੱਕ ਵਾਰੀ ਮਹਿਕਮੇ ਦੇ ਸਾਰੇ ਅਫਸਰਾਂ ਨੂੰ ਮਿਲੂੰਗਾ।
ਹਾਂ ਹਾਂ
ਕੋਈ ਆ ਮਹਿਕਮੇ ਨੇ, ਮੈਂ ਸਮੇਤ ਐਮਐਲਏ ਲਾਭ ਸਿੰਘ ਤੇ ਅੱਗੋਂ ਤੇ ਅੱਗੇ ਵੀ ਕਾਰਵਾਈ ਚਾਹੁੰਦਾ, ਉਹਨਾਂ ਤੇ ਵੀ ਨਾਲ ਹੋਣੀ ਚਾਹੀਦੀ ਆ।
ਹਾਂ ਹਾਂ
ਜੇ ਤਾਂ ਉਹ ਕਰਨਗੇ ਠੀਕ ਆ, ਨਹੀਂ ਮੇਰੇ ਕੋਲੇ ਹਾਈ ਕੋਰਟ ਪਈ ਆ, ਸੁਪਰੀਮ ਕੋਰਟ ਤੱਕ ਜਿੱਥੇ ਤੱਕ ਵੀ ਜਾਣਾ ਪਿਆ ਮੈਂ ਜਾਊਂਗਾ।
ਹਾਂ
ਮੈਂ ਧਰਨਾ ਲਾਉਣਾ ਪਿਆ ਧਰਨਾ ਵੀ ਲਾਵਾਂਗੇ ਜੀ ਅਸੀਂ।
ਹਾਂ
ਫਿਲਹਾਲ ਤਾਂ ਮੈਂ ਪਹਿਲੀ ਵਾਰ ਤਾਂ ਉਹਨਾਂ ਨੂੰ ਇਹੀ ਆ ਵੀ ਮੇਰੇ ਜੇ ਕਾਰਵਾਈ ਹੋ ਜਾਂਦੀ ਆ ਸਾਨੂੰ ਕੋਈ ਉਹ ਨਹੀਂ ਹੈ, ਅਸੀਂ ਕਾਰਵਾਈ ਕਰਾ ਕੇ ਰਾਜੀ ਹਾਂ।
ਹੂੰ ਨਹੀਂ ਹੁਣ ਤੁਸੀਂ ਬੰਦਿਆਂ ਨੂੰ ਦਾਖਲ ਕਰਾਉਣਾ ਇੰਨੇ ਟਾਈਮ ਤੇ ਤੁਸੀਂ ਬੰਦੇ ਦਾਖਲ ਕਿਉਂ ਨਹੀਂ ਕਰਾਏ ਮਤਲਬ?
ਕਾਰਨ ਬੰਦੇ ਅੱਡੋ ਅੱਡੀ ਭੱਜ ਗਏ ਜੀ, ਕੋਈ ਖੇਤਾਂ ਚੋਂ ਫੜ ਕੇ ਲਿਆਇਆ ਮੈਂ, ਕੋਈ ਕਿਤੋਂ ਫੜ ਕੇ ਲੈ ਕੇ ਆਇਆ ਜੀ, ਇਕੱਠੇ ਕਰਕੇ ਲੈ ਕੇ ਆਇਆ ਜੀ।
ਹਾਂ
ਹੁਣ ਜਦੋਂ ਇਹਨਾਂ ਨੇ ਸੁੱਤੇ ਪਿਆਂ ਦੇ ਸੱਟਾਂ ਮਾਰੀਆਂ ਜੀ, ਕੋਈ ਮੇਰਾ ਕਿਹੜਾ ਉੱਥੇ ਬੈਠੇ ਸੀ ਜੀ ਇਹ।
ਗੱਡੀਆਂ ਗੱਡੀ ਗੱਡੀਆਂ ਬਾਈ ਬਾਅਦ ਚ ਲੈ ਕੇ ਆਏ ਹੋ ਤੁਸੀਂ?
ਹੋਰ ਜੀ, ਗੱਡੀਆਂ ਬਾਅਦ ਚ ਮੈਂ ਲਿਆਇਆ, ਚੁਕਵਾ ਕੇ ਖੰਡਾ ਕੇ ਲਿਆਇਆ ਇਹਨਾਂ ਤੋਂ।
ਹੈਂ, ਗੱਡੀਆਂ ਉੱਥੇ ਹੀ ਖੜੀਆਂ ਸੀ। ਹਾਂ
ਹਾਂ, ਇਹ ਤਾਂ ਬਾਅਦ 'ਚ ਫਿਰ ਮੈਨੂੰ ਕਿਹਾ ਵੀ ਜੇ ਤੁਸੀਂ ਡਰਦੇ ਹੋ ਨੇ ਵੀ ਇੱਕ ਇੱਕ ਦੋ ਬੰਦਿਆਂ ਨੂੰ ਭੇਜ ਕੇ ਗੱਡੀਆਂ ਭੇਜਦੀਆਂ ਆ, ਹੁਣ ਤੁਹਾਡੇ ਸਾਹਮਣੇ ਆਈਆਂ ਨੇ ਦੋ ਗੱਡੀਆਂ ਤਾਂ ਉਹ।
ਹਾਂ ਤੇ ਇਹ ਇਹ ਹੁਣ ਤੁਸੀਂ ਭਦੌੜ ਹਸਪਤਾਲ ਦਾਖਲ ਕਰਾ ਰਹੇ ਹੋ?
ਹਾਂਜੀ, ਮੈਂ ਜਾ ਕੇ ਦਾਖਲ ਕਰਾ ਰਿਹਾ ਹਾਂਜੀ।
ਭਦੌੜ ਦਾਖਲ ਕਰਵਾ ਰਹੇ ਹੋ। ਹੋਰ ਬਾਈ ਹੋਰ ਹੋਰ ਕੋਈ ਗੱਲਬਾਤ ਕਿਸੇ ਨੇ ਦੇਖੀ ਹੋਈ, ਕਿਸੇ ਨੇ ਬੰਦੇ ਦਾ ਮੂੰਹ ਦੇਖਿਆ ਹੋਇਆ ਜਾਂ ਕੁਝ ਹੋਰ?
ਮੂੰਹ ਮੂੰਹ ਬੰਨੇ ਹੋਏ ਸੀ ਸਾਰਿਆਂ ਦੇ ਜੀ।
ਉਹਨਾਂ ਦੇ ਇੱਕ
ਹਾਂਜੀ,
ਮੂੰਹ ਬੰਨੇ ਹੋਏ ਸੀਗੇ ਜੀ,
ਪ੍ਰਧਾਨ ਸੀਗਾ,
ਬੰਨੇ ਪਏ ਸੀ।
ਬੰਨੇ
ਹਾਂ ਜੀ,
ਤੁਸੀਂ ਵੀ ਡਰਾਈਵਰ ਹੋ?
ਹੋਏ ਮੂੰਹ ਸੀਗੇ। ਹਾਂਜੀ ਹਾਂਜੀ।
ਅਸੀਂ ਤਾਂ ਸੁੱਤੇ ਉੱਠੇ ਜੀ ਆਉਣ ਸਾਰ ਮੇਰੀ ਗੱਡੀ ਤੇ ਰਾੜ ਮਾਰੀ ਪਹਿਲਾਂ ਸ਼ੀਸ਼ੇ 'ਚ, ਫਿਰ ਆ ਕੇ ਇੱਕ ਮੇਰੇ ਮਾਰੀ ਜੀ ਇੱਥੇ ਮਗਰ, ਬਚ ਗਿਆ ਜਾਣੀ ਜ਼ਿਆਦਾ ਸੱਟ ਨਹੀਂ ਲੱਗੀ।
ਹਾਂ ਹਾਂ ਜੀ
ਤੇ ਬਾਕੀ ਫਿਰ ਰੋੜੇ ਮਾਰੇ ਜੀ, ਤੇ ਉੱਥੋਂ ਫਿਰ ਮਾਰ ਕੇ ਸਾਨੂੰ ਕਹਿੰਦਾ ਲੈ ਜਾਓ ਭਜਾ ਕੇ ਇੱਥੋਂ ਗੱਡੀਆਂ, ਉਰੇ ਕਰਨ ਆਇਆ ਤੁਸੀਂ।
ਹਾਂ ਹਾਂ ਹਾਂਜੀ, ਕੀ ਕਹਿੰਦੇ ਹੋ ਬਾਈ?
ਬਹੁਤ ਮਾਰੀਆਂ ਜੀ।
ਇੱਕ ਜੀ ਉਹਨਾਂ ਦੇ ਨਾਲ ਮੈਨੂੰ ਲੱਗਦਾ ਜੀ ਉਹ ਬਾਹਰ ਕਹਿ ਰਹੇ ਤੇ ਵੀ ਪ੍ਰਧਾਨ ਜੀ ਰੁਕ ਜਾਓ, ਐ ਮੁਨਸ਼ੀ ਵੀ ਨਾਲ ਤੀ ਉਹਨਾਂ ਦਾ ਇੱਕ।
ਹਾਂ ਮਤਲਬ ਜਿਹੜੇ
ਹਾਂਜੀ ਹਾਂ, ਨੌ ਸਾਨੂੰ ਪਤਾ ਨਹੀਂ ਹੈਗਾ ਜੀ,
ਨਾ ਨਹੀਂ ਇਹਨਾਂ ਨੂੰ ਪਤਾ।
ਹਾਂ
ਬਾਕੀ ਉਹ ਨੌ ਲੈ ਕੇ ਕਹਿ ਰਹੇ ਤੇ ਵੀ
ਹਾਂ
ਆਵਾਜ਼ ਮਾਰ ਰਹੇ ਤੇ ਕਹਿੰਦੇ ਵੀ ਪ੍ਰਧਾਨ ਜੀ ਆ
ਆਵਾਜ਼ ਪ੍ਰਧਾਨ ਜੀ ਬੱਸ ਜੀ ਐ ਹੋ ਗਿਆ ਜੀ, ਕੰਮ ਕਰਤਾ ਆਪਾਂ ਨੇ, ਐ ਕਰਤਾ ਐ। ਦੋ ਕੁ ਆਵਾਜ਼ਾਂ ਉਹਨਾਂ ਦੀਆਂ ਸੁਣੀਆਂ ਨੇ, ਵਿੱਚ ਮੁਨਸ਼ੀ ਵੀ ਤੇ ਉਹਨਾਂ ਦਾ ਨਾਲ ਭਦੌੜਾਂ ਵਾਲਾ।
ਗਾਲਾਂ ਗੂਲਾਂ ਵੀ ਕੱਢੀਆਂ ਉਹਨੂੰ?
ਗਾਲਾਂ ਤਾਂ ਬਹੁਤ ਕੱਢੀਆਂ ਨੇ ਮਾਵਾਂ ਭੈਣਾਂ ਦੀਆਂ, ਬਹੁਤ ਗਾਲਾਂ ਕੱਢੀਆਂ ਨੇ ਜੀ।
ਹੂੰ
ਹੁਣ ਇੱਕ ਲੱਖ ਦੀ ਸੌ ਰਿਹਾ ਜੀ, ਸਾਨੂੰ ਤਾਂ ਕੋਈ ਪਤਾ ਨਹੀਂ ਵੀ ਕੀ ਕੀ ਹੋਇਆ।
ਗਾਲਾਂ ਦਾ ਮਾਂ ਭੈਣ ਤੋਂ ਥੱਲੇ ਨਹੀਂ ਆਏ ਜੀ।
ਇੱਕ ਲੱਖ ਦੀ ਬੰਦਾ ਨਾਲ ਹੋਈ ਜਾਂਦਾ, ਇੱਕ ਲੱਖ ਦੀ ਡਰੇ ਜੀ ਆ ਵੀ ਕੀ ਹੋ ਗਿਆ ਜੀ।
ਹਾਂ ਹਾਂ ਜੀ।
ਤੇ ਤਕਰੀਬਨ ਜਦੋਂ ਨਾ ਅਸੀਂ ਉੱਥੋਂ ਬਹੁਤ ਔਖੇ ਭੱਜੇ, ਕੁਛ ਗੱਡੀਆਂ ਛੱਡ ਕੇ ਭੱਜੇ, ਕੁਛ ਗੱਡੀਆਂ ਲੈ ਕੇ ਭੱਜੇ ਜੀ, ਤੇ ਸਾਡੇ ਤੱਕਰ ਬਹੁਤ ਇੱਥੇ ਪਿੱਛੇ ਤੱਕਰ ਆਏ ਨੇ ਬਹੁਤ ਦੂਰ।
ਹਾਂ
ਕਹਿਣੇ ਦਾ ਕਹਿਣਾ ਮਗਰ।
ਤੇ
ਹਾਂ ਤੇ ਇਹ ਇਹ ਕਿੰਨੇ ਵਜੇ ਤੁਸੀਂ ਮਤਲਬ ਗੱਡੀਆਂ ਉੱਥੋਂ ਚਲਾਉਣੀਆਂ ਸੀ, ਕਿੱਥੇ ਜਾਣਾ ਸੀ ਤੁਸੀਂ?
ਅਸੀਂ ਜੀ ਉੱਥੋਂ ਆਪਣੇ ਭਦੌੜ ਸਾਹਿਬ ਤੋਂ ਤਪੇ ਵਾਸਤੇ ਸਪੈਸ਼ਲ ਲੋਡ ਕਰਨੀ ਤੀ ਜੀ, ਤੇ ਕਰੀਬਨ ਰਾਤ ਨੂੰ ਅਸੀਂ ਆ ਕੇ ਰੁਕ ਗਏ ਤੇ ਜੀ ਉੱਥੇ।
ਹਾਂ ਜੀ।
ਸਵੇਰੇ ਕਰੀਬਨ ਛੇ ਕੁ ਵਜੇ ਨੂੰ, ਯਾਨੀ ਸਾਢੇ ਛੇ ਸੱਤ ਵਜੇ ਨੂੰ ਖੁੱਲ੍ਹ ਜਾਂਦਾ ਜੀ ਆਪਾਂ ਨੂੰ, ਉਦੋਂ ਬਾਅਦ ਚਾਲੂ ਹੋ ਜਾਂਦੀਆਂ ਨੇ ਗੱਡੀਆਂ ਲੋਡ ਹੋਣਾ।
ਹਾਂ
ਤੇ ਉਦੋਂ ਪਹਿਲਾਂ ਹੀ ਇਹਨਾਂ ਨੇ ਯਾਨੀ ਇਹ ਸੋਚ ਰਹੇ ਤੇ ਬੰਦੇ ਉੱਠ ਰਹੇ ਤੇ ਆਪਦਾ, ਬਸ ਇੱਕ ਵਜੇ ਉਹਨਾਂ ਨੇ ਆ ਕੇ ਆਹ ਕੰਮ ਕਰਤਾ ਜੀ।
ਛੇ ਕੁ ਵਜੇ ਆ ਗਏ ਜੀ ਸਵਾ।
ਹੂੰ
ਇੱਕ ਲੱਖ ਤੇ ਬਸ ਹਮਲਾ ਕਰਤਾ ਜੀ। ਹੁਣ ਪੱਚੀ ਤੀਹ ਬੰਦੇ ਤੇ ਪੈਂਤੀ ਉਹਨਾਂ ਨੇ ਕੋਈ ਅੱਡੋ ਅੱਡ ਹੋ ਗਏ, ਕੋਈ ਉਧਰ ਨੂੰ ਉਧਰ ਨੂੰ, ਤੇ ਕਰੀਬਨ
ਹੂੰ
ਅਸੀਂ ਤਾਂ ਕਿਸੇ ਇੱਕ ਦੂਜੀ ਗੱਡੀ ਵਾਲਿਆਂ ਨੂੰ ਠਾਲਣ ਜੋਗੇ ਵੀ ਨਹੀਂ ਸੀਗੇ ਜੀ, ਆਪਦੀ ਆਪਦੀ ਗੱਡੀ 'ਚ ਸੁੱਤੇ ਪਏ ਤੇ।
ਉੱਥੋਂ ਗੱਡੀਆਂ ਲੈ ਕੇ ਭੱਜੇ ਨੇ ਕੁਛ ਕੁਛ, ਇੱਕ ਦੂਜੇ ਨੂੰ ਠਾਲਿਆ ਵੀ ਨਹੀਂ। ਜਦੋਂ ਖੜਕਾ ਹੋਇਆ ਇੱਕ ਦੂਜੇ ਦੇ ਬਾਹਰ ਹੋਈ, ਇੱਕ ਦੂਜੇ ਦੇ ਹੁੱਜਾਂ ਪਈਆਂ ਜੀ, ਤੇ ਉਸ ਕਰਕੇ ਫਿਰ ਕੋਈ ਡਰਿਆ, ਕੋਈ ਭੱਜਿਆ, ਕੋਈ ਗੱਡੀ ਛੱਡ ਕੇ ਭੱਜ ਗਿਆ ਜੀ, ਤੇ ਐਂ ਕਰਕੇ ਨਿਕਲਿਆ ਜੀ ਉੱਥੋਂ ਦਾ ਅਸੀਂ।
ਹੂੰ ਹੁਣ ਗੱਡੀਆਂ ਦਾ ਕੀ ਕੀ ਨੁਕਸਾਨ ਆ?
ਗੱਡੀਆਂ ਦੇ ਸੋਲਾਂ ਗੱਡੀਆਂ ਦਾ ਜੀ ਫਰੰਟ ਸ਼ੀਸ਼ੇ ਵੀ ਭੰਨੇ ਗਏ ਨੇ, ਸਾਈਡ ਸ਼ੀਸ਼ੇ ਵੀ ਭੰਨੇ ਗਏ ਨੇ ਜੀ।
ਹੂੰ
ਮੰਨ ਜਿਹੜਾ ਆਪਾਂ ਗੱਡੀ ਚਲਾਉਂਦਾ ਡਰਾਈਵਰ, ਉਹਦੇ ਵਿੱਚ ਦੀ ਵੀ ਸਾਈਡ ਸ਼ੀਸ਼ੇ ਦੇ ਰੋੜਾ ਮਾਰ ਕੇ ਉਹਦੇ ਬਾਰ ਕਰਨ ਦੀ ਉਹ ਕਰੀ ਆ ਜੀ, ਤੇ ਹੁੱਜਾਂ ਵੀ ਮਾਰੀਆਂ ਨੇ, ਵਿੱਚ ਚੜੇ ਵੀ ਨੇ ਬੰਦੇ ਭੱਜ ਕੇ। ਉਹ ਗੱਡੀਆਂ ਜੋ ਬੰਦੇ ਨੇ ਚੜੇ ਨੇ ਉਹ ਭਜਾ ਲਈ ਗੱਡੀ ਉਹਨੇ, ਤਾਂ ਉਹਦੀ ਜਾਨ ਬਚੀ ਆ, ਨਹੀਂ ਉਹਦੇ ਮਾਰਦੇ ਜੀ।
ਹੂੰ
ਬਾਈ ਚਾਂਸ ਉਹਦੇ ਸਿਰ 'ਚ ਲੱਗਦੀ ਜੀ, ਕੀ ਹੁੰਦਾ, ਬੰਦੇ ਨੇ ਖਤਮ ਹੋ ਜਾਣਾ ਜੀ।
ਹੂੰ ਹਾਂ
ਤੇ ਅਸੀਂ ਬਹੁਤ ਔਖੇ ਉੱਥੋਂ ਬਚੇ ਆ ਜੀ।
ਜੀ। ਹੁਣ ਤੁਸੀਂ ਕਿੰਨੇ ਬੰਦੇ ਹੋ ਟੋਟਲ ਇੱਥੇ ਬਾਈ?
ਤਕਰੀਬਨ ਅਸੀਂ ਇੱਥੋਂ ਹੋਵਾਂਗੇ ਪੰਜਾਹ ਬੰਦੇ ਹੋਵਾਂਗੇ, ਤੀਹ ਚਾਲੀ ਬੰਦਾ, ਕਿਉਂਕਿ ਕੁਝ ਗੱਡੀਆਂ ਦੇ ਵਿੱਚ ਡਬਲ ਬੰਦੇ ਵੀ ਨੇ ਜੀ, ਤੀਹ ਗੱਡੀਆਂ ਕਨੈਕਟਰ ਵੀ ਨਾਲ ਨੇ, ਕੋਈ ਸਿੰਗਲ ਆ, ਕੋਈ ਮਾਲਕ ਆ, ਕਿਵੇਂ ਵੀ ਆ ਜੀ।
ਹਾਂ, ਕਨੈਕਟਰ ਕਨੈਕਟਰ। ਹੂੰ
ਕੁਛ ਡਰ ਕੇ ਬੰਨ ਭੱਜ ਵੀ ਗਏ ਜੀ ਸਾਡੇ ਨਾਲ ਜਿਹੜੇ ਬੰਦੇ ਤੇ, ਕੋਈ ਬਾਹਰ
ਹੂੰ
ਇਹਦਾ ਇੱਕ ਦੂਏ ਨੂੰ ਕੂਕਾਂ ਪੈਂਦੀਆਂ ਤੇ ਇੱਕ ਇੱਕ ਦੂਏ ਨੂੰ ਪਤਾ ਲੱਗਿਆ ਜੀ ਨਹੀਂ, ਉੱਥੇ ਤੇ ਸੁੱਤੇ ਪਏ ਆ, ਕਿਸੇ ਨੂੰ ਪਤਾ ਹੀ ਨਹੀਂ ਸੀਗਾ
ਚੜ ਗਏ ਜੀ।
ਹਾਂ
ਉਹਦਾ। ਜਾਂ ਹੁਣ ਇੱਧਰ ਕਿਸੇ ਰਾੜ ਮਾਰਤੀ ਆ ਕੇ ਖੜਕਾ ਹੋਇਆ, ਕੂਕਾਂ ਪੈਣ ਲੱਗ ਗਏ ਜੀ, ਤੇ ਮੰਨ ਲੈ ਫੇਰ ਇੱਕ ਦੂਆ ਉਹ ਹੋਇਆ ਜੀ।
ਆਹ ਮੁੰਡੇ ਨੂੰ ਜੀ ਗਾਲਾਂ ਲਾ ਕੇ ਕੱਢਣਾ ਤੇ ਆ ਜਾ ਉਰੇ ਨੂੰ ਮੰਨੀ,
ਮਾਨੀ ਆ ਜਾ, ਦੱਸ ਆ ਕੇ।
ਇਹਨੂੰ ਗਾਲਾਂ ਕੱਢਣ ਲੱਗ ਗਏ ਜੀ।
ਤੇਰੇ ਸੱਟ ਸੱਟ ਲੱਗੀ ਆ ਬਾਈ?
ਸੱਟ ਨਹੀਂ, ਇਹ ਸੋ ਰਿਹਾ ਸੀ ਜੀ, ਸੁੱਤਾ ਪਿਆ ਸੀ ਜੀ ਇਹ,
ਨਹੀਂ ਨਹੀਂ, ਸੱਟ ਨਹੀਂ ਮਾਰੀ।
ਹਾਂ
ਇਹਨੂੰ ਆ ਕੇ ਗਾਲਾਂ ਕੱਢਣ ਲੱਗ ਗਏ ਜੀ।
ਹਾਂ ਹਾਂ
ਇਹ ਕਹਿੰਦਾ ਕੀ ਹੋ ਗਿਆ ਬਾਈ ਹੁਣ, ਕਿਉਂਕਿ ਸਾਰੀਆਂ ਗੱਡੀਆਂ ਕੋਈ ਹਿੱਲ ਜੁੱਲ ਹੋ ਗਈ, ਉਧਰ ਨੂੰ ਭੱਜੇ ਤੇ ਇਹਦੇ ਨਾਲ ਜ਼ਬਰਦਸਤੀ ਇਹਦੇ ਟਾਕੀਆਂ 'ਚ ਵੀ ਮਾਰੇ ਸ਼ੀਸ਼ੇ ਦੇ, ਦੋਵੇਂ ਗੱਡੀਆਂ ਦੇ ਫਰੰਟ ਸ਼ੀਸ਼ਾ ਭੰਨਿਆ।
ਹਾਂ ਹੂੰ
ਗੱਲ ਕਰ ਇਹਦੇ ਨਹੀਂ ਲੱਗਿਆ, ਇਹ ਇੱਕ ਲਖਤੀ ਫਿਰ ਉਹਨੇ ਗੱਡੀ ਸਟਾਰਟ ਕਰੀ ਤਾਂ ਭਜਾਈ ਉਧਰ ਨੂੰ, ਤਾਂ ਉਹ ਪਰਾਂ ਹੋਏ ਜੀ, ਤਾਂ ਬਚ ਕੇ ਨਿਕਲਿਆ।
ਹੂੰ
ਜੇ ਜੇ ਬਾਈ ਚਾਂਸ ਸੁੱਤਾ ਪਿਆ ਸੀ, ਸੁੱਤਾ ਪਿਆ ਪਹਿਲਾਂ ਹੀ ਮਰਿਆ ਬਰਾਬਰ ਆ ਜੀ।
ਹੂੰ
ਠੀਕ ਹੈ ਜੀ। ਜੇ ਅਚਾਨਕ ਕੋਈ ਸੱਟ ਪਾਟ ਮਾਰਦੇ, ਰਾੜ ਰੂੜ ਲੱਗਦੀ ਉਹਨਾਂ ਤੇ, ਤਾਂ ਜਮਾ ਬੰਦਾ ਹੀ ਖਤਮ ਹੋ ਜਾਂਦਾ।
ਹੂੰ
ਉਹਨਾਂ ਨੇ ਸਾਨੂੰ ਪੂਰਾ ਮਾਰਨ ਤੱਕਰ ਕੰਮ ਕਰਿਆ ਹੋਇਆ ਸੀ ਵੀ ਇਹਨਾਂ ਨੂੰ ਅੱਜ ਮਾਰਾਂਗੇ।
ਪੂਰੇ ਹਥਿਆਰ ਸੀ ਜੀ ਉਹਨਾਂ ਕੋਲੇ, ਪੂਰੇ ਹਥਿਆਰ ਸੀਗੇ ਜੀ ਉਹਨਾਂ ਕੋਲ, ਕਿਰਪਾਨਾਂ ਕਿਰਪੂਨਾਂ, ਰਾੜਾਂ ਸਭ ਕੁਝ।
ਹਾਂਜੀ। ਹੂੰ ਹੂੰ
ਅਸਲਾ ਵੀ ਹੋ ਸਕਦਾ ਜੀ, ਹੁਣ ਗੁਪਤ ਰੱਖਿਆ ਆ।
ਹਾਂ ਹੂੰ
ਅਸੀਂ ਤਾਂ ਤਾਂ ਵੀ ਨਹੀਂ ਉਹਨਾਂ ਨੂੰ ਕੋਈ ਬੋਲ ਸਕਦੇ। ਮੂਹਰੇ ਇਕੱਲੇ ਇਕੱਲੇ ਜਾਣੇ ਹੈਗੇ ਜੀ ਡਰਾਈਵਰ ਜੀ ਗੱਡੀ 'ਚ, ਪਿਆਂ ਨੂੰ ਛੱਟ ਲਿਆ ਸਾਨੂੰ ਆ ਕੇ ਜੀ ਸਾਰਿਆਂ ਨੂੰ।
ਹਾਂ ਜੀ। ਇੱਕ ਮੈਨੂੰ ਠੇਕੇਦਾਰ ਸਾਹਿਬ ਇਹ ਦੱਸੋ ਵੀ ਜਿਹੜਾ ਟਰੱਕ ਯੂਨੀਅਨ ਭਦੌੜ ਆ, ਉਹਦੇ ਨਾਲ ਵੀ ਤੁਹਾਡਾ ਕੋਈ ਮਾਮਲਾ ਕੁਝ ਚੱਲ ਰਿਹਾ ਉਦਾਂ ਦਾ?
ਨਹੀਂ, ਉਹਦੇ ਨਾਲ ਕੋਈ ਮਾਮਲਾ ਨਹੀਂ ਸਾਡਾ ਜੀ,
ਸਿੱਧੇ ਐਮਐਲਏ ਡਿਮਾਂਡ ਕਰ ਰਿਹਾ।
ਸਿੱਧੇ ਹੀ ਜੇ ਉਹ ਵੀ ਉਹ ਵੀ ਕਰਦੇ ਆ ਜੀ ਵਿੱਚ ਨਾਲ, ਉਹ ਵੀ ਕਰਦੇ ਆ ਵੀ ਦਿਓ ਸਾਨੂੰ ਕੁਛ, ਫੇਰ ਹੀ ਗੱਲ ਚੱਲਣ ਦੇਵਾਂਗੇ ਤੁਹਾਡੀਆਂ ਗੱਡੀਆਂ।
ਹਾਂ ਹਾਂ
ਸਾਰਿਆਂ ਦੇ ਕੋਈ ਐਮਐਲਏ ਦਾ ਤਾਂ ਛੱਡਿਆ ਹੋਇਆ ਜੀ, ਉਹ ਇਸੇ ਕੰਮ ਨੂੰ ਛੱਡਿਆ ਹੋਇਆ ਜੀ।
ਹਾਂ ਨਹੀਂ, ਇਹ ਹੁਣੀ ਕਿਉਂ, ਮਤਲਬ ਹੁਣ ਇਦੋਂ ਪਹਿਲਾਂ ਵੀ ਤਿੰਨ ਸਾਲ ਹੋ ਗਏ ਸਰਕਾਰ ਨੂੰ।
ਜਦੋਂ ਦੀ ਸਰਕਾਰ ਬਣੀ ਹੈ ਜੀ, ਉਦੋਂ ਦਾ ਇਹਨਾਂ ਨੇ ਨੇਰੀ ਠਾਈ ਹੋਈ ਹੈ ਜੀ ਇਸ ਕੰਮ ਦੀ।
ਹੂੰ
ਤੁਸੀਂ ਇਹਦਾ ਰਿਕਾਰਡ ਕਢਾ ਲਓ ਜਗਦੀਪ ਸਿੰਘ ਵਾਲਾ, ਸਾਰੇ ਟੈਂਡਰ ਇਹਦੇ ਨਾਮ ਤੇ ਚੱਲ ਰਹੇ ਨੇ ਔਰ ਫੁੱਲ ਰੇਟ ਤੇ ਚੱਲ ਰਹੇ ਨੇ, ਜਦ ਕਿ ਹੋਰ ਸਾਈਡਾਂ ਦੇ ਉੱਤੋਂ ਘੱਟ ਰੇਟ ਤੇ ਕੰਮ ਚੱਲ ਰਿਹਾ।
ਹਾਂ ਹਾਂ
ਉਹੀ ਕੰਮ ਆ ਉਹਦੇ ਵਿੱਚੋਂ ਫਿਰ ਇਹ ਰੁਪਈਏ ਖਾਣ ਦੇ ਮਾਰੀ ਇਹੀ ਕਰ ਰਿਹਾ।
ਹੂੰ
ਮੈਂ ਸਾਡੀ ਕੋਸ਼ਿਸ਼ ਇੱਥੇ ਤੱਕ ਹੋਊ ਵੀ ਅਸੀਂ ਈਡੀ ਤੱਕ ਵੀ ਪਹੁੰਚ ਕਰਾਂਗੇ।
ਨਹੀਂ, ਇਹ ਟਰੱਕ ਯੂਨੀਅਨ ਦੇ ਕਿਉਂ ਅੱਗੇ ਸੰਗਰੂਰ ਵੀ ਟਰੱਕ ਯੂਨੀਅਨ ਦੀ ਪ੍ਰਧਾਨਗੀ ਦਾ ਰੌਲਾ ਹੋਣਾ, ਟਰੱਕਾਂ ਵਾਲਾ, ਟਰੱਕ ਟਰੱਕ ਯੂਨੀਅਨ ਚ ਇਹੋ ਜਿਹਾ ਕੀ ਕੋਹੀਨੂਰ ਲੁਕਿਆ ਵਾਗਾ?
ਲੁਕਿਆ ਹੋਇਆ ਇਹੀ ਹੈ ਜੀ, ਇਹ ਡਰਾਈਵਰ ਹੁਣ ਜਿਹੜੇ ਪ੍ਰਧਾਨ ਮੂਹਰੇ ਹੋ ਕੇ ਰੇਟ ਕਰ ਲੈਂਦੇ ਆ ਜੀ ਘੱਟ ਠੇਕੇਦਾਰਾਂ ਨਾਲ, ਫਿਰ ਉਹਦੇ 'ਚ ਪੈਸੇ ਰੱਖਦੇ ਆਪਦੇ।
ਹਾਂ ਹਾਂ
ਉਹ ਮੈਂ ਉਹਨਾਂ ਨੂੰ ਕਿਹਾ ਸੀ ਮੈਂ ਟਰੱਕਾਂ ਨੂੰ ਦੇ ਦੂੰਗਾ, ਮੈਂ ਨਹੀਂ ਦੇ ਤੁਹਾਨੂੰ ਕਿਸੇ ਨੂੰ ਰਿਸ਼ਵਤ ਨਹੀਂ ਦੇਣੀ।
ਹਾਂ
ਜਿਹੜੇ ਟਰੱਕਾਂ ਦਾ ਰੇਟ ਕਰ ਲਓ ਮੇਰੇ ਨਾਲ ਬੈਠ ਕੇ ਤੁਸੀਂ।
ਹਾਂ
ਇਹ ਕਹਿੰਦੇ ਅਸੀਂ ਤੇਈ ਸੌ ਰੁਪਈਆ ਲੈਂਦੇ ਆ, ਸਾਢੇ ਤੇਈ ਸੌ ਪਹਿਲਾਂ, ਮੈਂ ਕਿਹਾ ਮੈਂ ਪੱਚੀ ਸੌ ਛੱਬੀ ਸੌ ਦੇਣ ਨੂੰ ਤੁਹਾਨੂੰ ਤਿਆਰ ਆ, ਪਰ ਮੈਂ ਕਿਸੇ ਐਮਐਲਏ ਨੂੰ ਫੀਸ ਜਾਂ ਮੈਂ ਕਿਸੇ ਪ੍ਰਧਾਨ ਨੂੰ, ਮੁਨਸ਼ੀ ਨੂੰ ਮੈਂ ਨਹੀਂ ਦੇਣਾ।
ਹੂੰ ਹਾਂ ਹਾਂ
ਆ ਆ ਗੱਲ ਦਾ ਰੌਲਾ ਜੀ। ਫਿਰ ਇਹ ਕਹਿੰਦੇ ਸੀ ਟਰੱਕ ਨਹੀਂ ਤੁਹਾਡਾ ਕੰਮ ਨਹੀਂ ਚੱਲਣ ਦਿੰਦੇ। ਮੈਂ ਮੈਂ ਆਪਣੇ ਕੰਮਾਂ ਨਾਲ ਚਲਾ ਲੂੰ ਟਰੱਕਾਂ ਨਾਲ ਕੰਮ।
ਹੂੰ
ਅਸੀਂ ਆਪਣੇ ਕੰਮਾਂ ਨਾਲ ਟਰੱਕ ਲਿਆਂਦੇ ਹੋਏ ਸੀ, ਸਾਡਾ ਕੰਮ ਚੱਲ ਵੀ ਰਿਹਾ ਸੀਗਾ।
ਹਾਂ।
ਇਹਨਾਂ ਨੇ ਹੁਣ ਆਣ ਕੇ ਅੱਜ ਆਹ ਕੰਮ ਕਰਤਾ ਜੀ।
ਇਹ ਸਾਰੇ ਟਰੱਕਾਂ ਦਾ ਮਾਲਕ ਕੌਣ ਆ ਬਾਈ? ਟਰੱਕ ਵੀ ਆ, ਟਰਾਲੇ ਵੀ ਆ, ਮਾਲਕ ਕੌਣ ਆ?
ਇਹਨਾਂ ਇਹਦਾ ਮੇਰੇ ਦੋਸਤ ਦੇ ਟਰੱਕ ਨੇ ਜੀ, ਅੱਡੋ ਅੱਡੀ ਨੇ, ਮੇਰੇ ਮਿੱਤਰ ਆ, ਕੋਈ ਮੇਰਾ ਰਿਸ਼ਤੇਦਾਰ ਆ ਵੀ ਨੇ ਮੇਰੇ ਵਿੱਚ, ਸਾਡੇ ਭੈਣ ਭਾਈ ਨੇ ਸਾਡੇ ਸਾਰੇ, ਮੈਂ ਉਹ ਇਕੱਠੇ ਕੀਤੇ ਹੋਏ ਨੇ ਆਪਦੇ ਆਪਦੇ ਜਿੰਨੇ ਵੀ ਸਾਡੇ ਆ।
ਹਾਂ, ਠੀਕ ਹੈ। ਹਾਂ
ਇਹਨਾਂ ਦੇ ਰੇਟਾ ਟਰਾਂਸਪੋਰਟ ਦੇ ਟਰੱਕ ਨੇ ਜੀ, ਉਹ ਮੇਰੇ ਦੋਸਤ ਦੇ ਬਣੇ ਹੋਏ, ਇਸ ਕਰਕੇ ਆ।
ਹਾਂ ਹਾਂ ਹਾਂ। ਤੇ ਹੁਣ ਜਿਹੜੇ ਤੁਹਾਡੇ ਬੰਦੇ, ਤੁਹਾਡੀ ਕੋਈ ਬਣੀ ਵੀ ਹੈ ਕੋਈ ਯੂਨੀਅਨ ਯੂਨੀਅਨ ਕੋਈ ਹੋਰ ਸਿਸਟਮ ਤੁਹਾਡਾ?
ਨਹੀਂ ਨਹੀਂ, ਸਾਡੀ ਤਾਂ ਟਰਾਂਸਪੋਰਟ ਆ ਜੀ, ਯੂਨੀਅਨ ਦਾ ਇਹ 'ਚ ਕੋਈ ਮੁੱਲ ਨਹੀਂ।
ਟਰਾਂਸਪੋਰਟ ਟਰਾਂਸਪੋਰਟ ਆ।
ਯੂਨੀਅਨ ਤਾਂ ਕਿਤੇ ਬੈਲੜੀ ਨਹੀਂ ਜੀ।
ਹੋਰ ਹੋਰ ਟਰਾਂਸਪੋਰਟ ਜਿਹੜੇ ਤੁਹਾਡੇ ਨਾਲ ਵਰਤਦੇ ਹੋਣਗੇ, ਉਹਨਾਂ ਨੂੰ ਤੁਸੀਂ ਇਨਫਾਰਮ ਕੀਤਾ ਵੀ ਭਾਈ ਇਹ ਗੱਲ ਹੋ ਗਈ?
ਕਰਾਂਗੇ ਜੀ, ਅਜੇ ਕਰਾਂਗੇ, ਅਜੇ ਤਾਂ ਅਸੀਂ ਪਹਿਲਾਂ ਹੀ ਉਲਝੇ ਪਏ, ਮੈਂ ਤਾਂ ਆਪਦੇ ਬੰਦਿਆਂ ਨੂੰ ਸਾਂਭਣ ਲੱਗ ਗਿਆ, ਅਜੇ ਤਾਂ ਹੁਣ ਹੁਣ ਇਹ ਤੋਂ ਬਾਅਦ ਚੱਲਣੀ ਆ ਗੱਲ ਜੀ।
ਤੇ ਤੇ ਟਰਾਂਸਪੋਰਟ ਕਿੱਥੇ ਕਿੱਥੋਂ ਦੀ ਰਜਿਸਟਰ ਆ, ਕਿੱਥੇ ਆ ਇਹ ਟਰਾਂਸਪੋਰਟ ਮੇਨ ਦਫ਼ਤਰ?
ਕਿਤੇ ਇਹ ਆਪਣੀ ਮਲੇਰਕੋਟ ਮਲੇਰਕੋਟਲੇ ਲਈ ਰਜਿਸਟਰਡ ਆ ਜੀ।
ਮਲੇਰਕੋਟਲੇ ਰਜਿਸਟਰ।
ਹਾਂ।
ਹੂੰ ਜੀ। ਸੋ ਆ ਤੁਸੀਂ ਦੇਖ ਸਕਦੇ ਹੋ ਜੀ, ਆ ਜਿਹੜੀ ਕਾਰਵਾਈ ਹੋਈ ਆ, ਸਾਰੇ ਟਰੱਕਾਂ ਵਾਲੇ ਇੱਥੇ ਨੇ, ਟਰੱਕ ਇੱਥੇ ਨੇ, ਸੋਲਾਂ ਟਰੱਕ ਭੰਨ ਦਿੱਤੇ ਗਏ ਤੇ ਬੰਦੇ ਹੁਣ ਇਹਨਾਂ ਨੇ ਮਤਲਬ ਹਸਪਤਾਲ ਦੇ ਵਿੱਚ ਦਾਖਲ ਕਰਾਉਣੇ ਆ। ਹੁਣ ਇਹਦਾ ਮਤਲਬ ਜਵਾਬ ਕੌਣ ਦਊਗਾ? ਇੱਥੋਂ ਦਾ ਪ੍ਰਸ਼ਾਸਨ, ਇੱਥੋਂ ਦਾ ਐਮਐਲਏ, ਇੱਥੋਂ ਦੇ ਟਰੱਕ ਯੂਨੀਅਨ ਦੇ ਪ੍ਰਧਾਨ, ਜਾਂ ਫਿਰ ਅਸੀਂ ਗੱਲ ਕਰ ਲਈਏ ਪੰਜਾਬ ਦੇ ਮੁੱਖ ਮੰਤਰੀ, ਜਾਂ ਜਿਹੜਾ ਸਾਰਾ ਸਿਸਟਮ ਚਲਾ ਰਿਹਾ, ਜਿਹੜੇ ਕਹਿੰਦੇ ਵੀ ਪੰਜਾਬ ਦੇ ਵਿੱਚ ਬੜੀ ਅਮਨ ਸ਼ਾਂਤੀ ਆ, ਸਭ ਕੁਝ ਬਹੁਤ ਵਧੀਆ ਹੋ ਰਿਹਾ ਹੈਗਾ, ਰੰਗਲਾ ਪੰਜਾਬ ਬਣ ਰਿਹਾ ਹੈਗਾ। ਸੋ ਇਹ ਰੰਗਲੇ ਪੰਜਾਬ ਦੀ ਇੱਕ ਰੰਗਲੀ ਤਸਵੀਰ ਆ। ਸਾਡੇ ਨਾਲ ਜਗਦੀਪ ਸਿੰਘ ਜੱਗੀ ਨੇ, ਜਿਹੜੇ ਟਰੱਕ ਯੂਨੀਅਨ ਦੇ ਪ੍ਰਧਾਨ ਨੇ, ਠੇਕੇਦਾਰ ਨੇ, ਜਿਨ੍ਹਾਂ ਦੇ ਉੱਤੇ ਇਲਜ਼ਾਮ ਲਾਏ ਆ ਵੀ ਇਹਨਾਂ ਦੇ ਬੰਦੇ ਆਉਂਦੇ ਆ ਜਾਂ ਇਹਨਾਂ ਵੱਲੋਂ ਇਹ ਸਾਰੀ ਜਿਹੜੀ ਗੁੰਡਾਗਰਦੀ ਕੀਤੀ ਗਈ ਆ। ਜੱਗੀ, ਜਿਹੜਾ ਇਹ ਮਾਮਲਾ ਹੋਇਆਗਾ ਸਵੇਰੇ ਭਦੌੜ ਦੀ ਦਾਣਾ ਮੰਡੀ ਦੇ ਵਿੱਚ, ਤੀਹ ਟਰੱਕ ਸੀ, ਸੋਲਾਂ ਭੰਨ ਦਿੱਤੇ ਗਏ ਆ, ਹੁਣ ਪੱਖੋ ਕੈਂਚੀਆਂ ਖੜੇ ਆ, ਉਹਦੇ 'ਚ ਸਿੱਧਮ ਸਿੱਧਾ ਤੁਹਾਡਾ ਨਾਮ ਲੈਤਾ ਉਹਨਾਂ ਨੇ, ਠੇਕੇਦਾਰ ਨੇ।
ਹਾਂਜੀ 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 ਓਕੇ ਜੀ। ਅਮ ਬਾਈ ਜੀ, ਮੈਂ ਪਹਿਲਾਂ ਤਾਂ ਤੁਹਾਨੂੰ ਇਹ ਦੱਸਦਾ ਵੀ ਮੇਰਾ ਨਾਮ ਮੈਨੂੰ ਇਹ ਨਹੀਂ ਪਤਾ ਵੀ ਕਿਉਂ ਲੈ ਰਿਹਾ ਉਹ।
ਹਾਂ,
ਮੇਰੇ ਘਰੇ ਕੈਮਰੇ ਲੱਗਿਆ, ਸਵੇਰ ਦਸ ਵਜੇ ਤੱਕ ਮੈਂ ਆਪਦੇ ਘਰੇ ਸੀ।
ਠੀਕ ਹੈ ਜੀ।
ਦੂਸਰੀ ਗੱਲ ਵੀ ਜਿਹੜੀ ਇਹ ਠੇਕੇਦਾਰ ਵਾਲੀ ਗੱਲ ਆ, ਇਹ ਠੇਕੇਦਾਰ ਨੂੰ ਪਤਾ ਹੋਊ ਵੀ ਕਿਉਂ ਮੇਰਾ ਨਾਮ ਲੈ ਰਿਹਾ ਉਹ।
ਹੂੰ ਹੂੰ ਉਹ ਤਾਂ ਇਹ ਵੀ ਕਹਿ ਰਹੇ ਆ ਵੀ ਤੁਹਾਡੀ ਹੀ ਤੁਹਾਡੇ ਕੋਲੇ ਫੋਰਚੂਨਰ ਹੈ, ਗ੍ਰੇ ਕਲਰ ਦੀ ਫੋਰਚੂਨਰ ਆ, ਜ਼ੀਰੋ ਇੱਕ ਸੌ ਸਤਾਨਵੇਂ ਨੰਬਰ ਆ ਉਹਦਾ, ਫਿਰ ਉਹ ਨੰਬਰ ਕਿਵੇਂ ਆ ਗਿਆ ਉਹਨਾਂ ਕੋਲੇ?
ਮੇਰੇ ਕੋਲੇ ਗ੍ਰੇ ਕਲਰ ਦੀ ਫਾਰਚੂਨਰ ਹੈ। ਹਾਂਜੀ, ਜ਼ੀਰੋ ਇੱਕ ਸੌ ਸਤਾਨਵੇਂ ਨੰਬਰ ਆ ਜੀ। ਨੰਬਰ ਦਾ ਤਾਂ ਜੀ, ਨੰਬਰ ਦਾ ਹੁਣ ਮੇਰੀ ਗੱਡੀ ਦਾ ਸਾਰੇ ਪਿੰਡ ਨੂੰ ਪਤਾ ਜੀ ਵੀ ਆਹ ਨੰਬਰ ਦੀ ਗੱਡੀ ਜੱਗੀ ਕੋਲੇ ਹੈਗੀ।
ਹੂੰ
ਨੰਬਰ ਤਾਂ ਕਿਸੇ ਤੋਂ ਵੀ ਲੈ ਲਓ।
ਹੂੰ ਹੂੰ ਤੇ ਇਨੋਵਾ ਗੱਡੀ?
ਨਹੀਂ, ਨੋਵਾ ਗੱਡੀ ਕੋਈ ਨਹੀਂ ਮੇਰੇ ਕੋਲੇ ਜੀ,
ਹੂੰ ਇਹ ਮਾਮਲੇ ਬਾਰੇ ਤੁਹਾਨੂੰ ਕੁਝ ਵੀ ਨਹੀਂ ਪਤਾ?
ਮੈਨੂੰ ਕੁਛ ਨਹੀਂ ਪਤਾ ਇਸ ਬਾਰੇ।
ਪਰ ਉਹ ਤਾਂ ਇਹ ਵੀ ਐਲੀਗੇਸ਼ਨ ਲਾਉਂਦੇ ਆ ਵੀ ਪਹਿਲਾਂ ਤੁਸੀਂ ਢੋਆ ਢਵਾਈ ਦੇ ਨਾਮ ਦੇ ਉੱਤੇ ਜਾਂ ਉਹ ਸਾਰੀ ਸੈਟਿੰਗ ਦੇ ਤੌਰ ਤੇ ਪੈਸੇ ਮੰਗ ਰਹੇ ਸੀ ਵੀ ਸਾਡਾ ਹਿੱਸਾ ਪਾ ਲਓ ਜਾਂ ਮਹੀਨਾ ਦੇ ਦਿਆ ਕਰੋ, ਇਹੋ ਜਿਹੀਆਂ ਐਲੀਗੇਸ਼ਨ।
ਨਹੀਂ ਬਾਈ ਜੀ, ਇਹੋ ਜਿਹੀ ਐਲੀਗੇਸ਼ਨ ਦੀ ਕੋਈ ਰਿਕਾਰਡਿੰਗ ਹੋਊਗੀ, ਕੋਈ ਸਬੂਤ ਤਾਂ ਚਾਹੀਦਾ ਨਾ।
ਹਾਂ ਹੂੰ ਹੂੰ
ਐਂ ਤਾਂ ਕਿਸੇ ਨੂੰ ਕਹਿ ਦੋ ਵੀ ਮੇਰੇ ਤੋਂ ਪੈਸੇ ਮੰਗ ਰਹੇ, ਕੋਈ ਰਿਕਾਰਡਿੰਗ ਕਰੀ ਹੋਵੇ ਬੰਦੇ ਨੇ, ਕੋਈ ਰਿਕਾਰਡਿੰਗ ਹੋਊ, ਕੋਈ ਫੋਨ ਕਾਲ ਡਿਟੇਲ ਹੋਊ ਉਹਦੇ ਕੋਲੇ ਵੀ ਇਸ ਦਿਨ ਆਹ ਫੋਨ ਕਰਕੇ ਮੇਰੇ ਤੋਂ ਪੈਸੇ ਮੰਗੇ ਆ।
ਹਾਂ ਹਾਂ
ਇਸ ਤਰ੍ਹਾਂ ਦਾ ਯਾਰ ਅੱਜ ਕੱਲ੍ਹ ਦਾ ਜਿਹੜਾ ਸੌ ਸਭ ਤੋਂ ਸੌਖਾ ਤਰੀਕਾ ਇਹ ਆ ਵੀ ਕਿਸੇ ਨੂੰ ਬਦਨਾਮ ਕਰਨਾ ਤਾਂ ਕਹਿ ਦੋ ਪੈਸੇ ਮੰਗਦਾ, ਬਸ ਇਦੋਂ ਸੌਖਾ ਤਰੀਕਾ ਮੇਰੇ ਖਿਆਲ 'ਚ ਕੋਈ ਨਹੀਂਗਾ।
ਹਾਂ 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 ਹਾਂ।
ਦੂਸਰੀ ਗੱਲ, ਜਿਹੜਾ ਇਹ ਰਜਿੰਦਰ ਸਿੰਘ ਠੇਕੇਦਾਰ ਆ, ਜਿਹੜਾ ਰਾਜੀ ਠੇਕੇਦਾਰ ਆ ਜੀ, ਹਾਂ, ਅਸਲ ਵਿੱਚ ਬਾਈ ਜੀ ਰੌਲਾ ਇਹ ਕਿਤੇ ਹੋਰ ਖੜਾ ਗਾ।
ਰਾਜੀ ਰਾਜੀ। ਅੱਛਾ,
ਰੌਲਾ ਇਹ ਆ ਵੀ ਇਹ ਵੀ ਐਸਸੀ ਬੰਦਾ ਮਤਲਬ ਰਿਜ਼ਰਵ ਸੀਟ ਨੂੰ ਬਲੌਕ ਕਰਦਾ, ਰਿਜ਼ਰਵ ਹੈ, ਐਸਸੀ ਐਸਸੀ ਕੈਟਾਗਰੀ ਚੋਂ ਹੈ ਇਹ, ਮਤਲਬ ਭਦੌੜ ਸੀਟ ਜਿਹੜੀ ਐਸਸੀ ਹੈਗੀ, ਇਹ ਵੀ ਆਮ ਆਦਮੀ ਪਾਰਟੀ ਵਿੱਚ ਆ ਗਏ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਅਸਲ ਇਹਨੂੰ ਤਾਂ ਆਪਦੀ ਫੇਮ ਲੈਣ ਦੀ ਖਾਤਰ ਵੀ ਖਨੀ ਮੈਨੂੰ ਇਹੋ ਜਿਹੀਆਂ ਗੱਲਾਂ ਕਰਕੇ ਵੀ ਮੈਨੂੰ ਮੂਹਰੇ ਟਿਕਟ ਮਿਲ ਜੂਗੀ, ਇਹ ਸਾਰੇ ਸਟੰਟ ਕਰ ਰਹੇ ਆ, ਹੋਰ ਕੁਝ ਨਹੀਂ ਇਹਦੇ ਬਿਨਾਂ।
ਹੂੰ ਪਰ ਤੁਸੀਂ ਜਗਦੀਪ ਜੀ ਇਹ ਤਾਂ ਮੰਨਦੇ ਹੋਵੋਗੇ ਵੀ ਜਿਹੜੇ ਟਰੱਕਾਂ ਦੀ ਭੰਨ ਤੋੜ ਹੋਈ ਆ ਜਾਂ ਬੰਦਿਆਂ ਦੇ ਲਾਸ਼ਾਂ ਪਾਤੀਆਂ ਕੁੱਟ-ਕੁੱਟ ਕੇ, ਉਹ ਤਾਂ ਗਲਤ ਹੋਇਆਗਾ, ਕਿਹਨੇ ਵੀ ਕਰਿਆ।
ਬਿਲਕੁਲ ਗਲਤ ਹੋਇਆ, ਜਿਹਨੇ ਵੀ ਕਰਿਆ ਬਹੁਤ ਗਲਤ ਕਰਿਆਗਾ।
ਹਾਂ।
ਅਸੀਂ ਪ੍ਰਸ਼ਾਸਨ ਤੋਂ ਪੁਰਜੋਰ ਅਪੀਲ ਕਰਦੇ ਹਾਂ ਵੀ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ।
ਹੂੰ ਤੁਸੀਂ ਸਵੇਰੇ ਸਵੇਰੇ ਕਿੱਥੇ ਸੀਗੇ? ਸਵੇਰੇ ਛੇ ਵਜੇ
ਛੇ ਵਜੇ ਮੈਂ ਘਰੇ ਸੀ ਜੀ।
ਘਰੇ ਸੀ, ਇਹਦਾ ਸਬੂਤ ਹੈ ਤੁਹਾਡੇ ਕੋਲ?
ਬਿਲਕੁਲ ਜੀ, ਮੇਰੇ ਕੋਲ ਘਰੇ ਕੈਮਰੇ ਲੱਗੇ ਜੀ, ਜਾ ਕੇ ਕੋਈ ਮਰਜ਼ੀ ਮੇਰੇ ਨਾਲ ਚਲੋ ਕੱਟ ਕੇ ਦੇਖ ਸਕਦੇ ਹੋ ਤੁਸੀਂ।
ਗੱਡੀ ਵੀ ਘਰੇ ਖੜੀ ਸੀ, ਉਹ ਵੀ ਸੀਸੀਟੀਵੀ 'ਚ ਖੜੀ ਆ।
ਗੱਡੀ ਵੀ ਘਰ ਸੀ ਮੇਰੀ। ਬਿਲਕੁਲ ਜੀ।
ਹਾਂ, ਹੁਣ ਜਿਹੜਾ ਇਹ ਸਾਰਾ ਮਾਮਲਾ ਹੈਗਾ, ਵਿੱਚ ਉਹਨਾਂ ਨੇ ਵਿਧਾਇਕ ਦਾ ਵੀ ਨਾਮ ਲੈਤਾ, ਤੁਹਾਡਾ ਵੀ ਨਾਮ ਲੈਤਾ, ਟਰੱਕ ਯੂਨੀਅਨ ਦੇ ਪ੍ਰਧਾਨ ਤੁਸੀਂ ਹੋ,
ਹੂੰ ਨਹੀਂ ਜੀ, ਟਰੱਕ ਯੂਨੀਅਨ ਦਾ ਜੀ ਦੋ ਹਜ਼ਾਰ ਮਤਲਬ ਸਤਾਰਾਂ ਅਠਾਰਾਂ ਚ ਕੈਪਟਨ ਅਮਰਿੰਦਰ ਸਿੰਘ ਨੇ ਭੰਗ ਕਰ ਦਿੱਤੀਆਂ ਸੀ, ਉਸ ਤੋਂ ਬਾਅਦ ਕੋਈ ਟਰੱਕ ਯੂਨੀਅਨ ਹੀ ਨਹੀਂ।
ਫਿਰ ਇਹ ਤਾਂ ਸਾਰੇ ਤੁਹਾਡਾ ਕਹਿੰਦੇ ਵੀ ਟਰੱਕ ਯੂਨੀਅਨ ਦਾ ਪ੍ਰਧਾਨ ਜੱਗੀ ਆ, ਜੱਗੀ ਆ।
ਉਹੀ ਕਹੀ ਜਾਂਦੇ ਆ ਜੀ, ਹੁਣ ਇਸ ਗੱਲ ਦਾ ਤਾਂ ਕੋਈ ਕੁਛ ਕਹਿ ਨਹੀਂ ਸਕਦੇ, ਕਿਸੇ ਨੂੰ ਕੁਛ ਕਹੀ ਜਾਵੇ ਕੋਈ।
ਨਹੀਂ, ਜ਼ਿੰਮੇਵਾਰੀ ਕਿਹਦੇ ਕੋਲੇ ਆ ਮਤਲਬ ਟਰੱਕਾਂ ਦੀ ਢੋਆ ਢਵਾਈ?
ਮੈਂ ਠੇਕੇਦਾਰ ਆ ਜੀ, ਮੇਰੇ ਕੋਲੇ ਠੇਕਾ ਗਾ ਢੋ ਢਵਾਈ ਦਾ, ਭਦੌੜ ਮੰਡੀ ਦਾ, ਭਦੌੜ ਮੰਡੀਆਂ ਦਾ।
ਢੋਆ ਢਵਾਈ ਦਾ, ਠੀਕ ਠੀਕ ਹੈ।
ਹਾਂ, ਮੇਰੇ ਕੋਲੇ ਠੇਕਾ ਗਾ ਬਰਾ ਬਕਾਇਦਾ।
ਹੂੰ ਪਰ ਇਹਦਾ ਜਿਹੜਾ ਉਹ ਜਿਹੜਾ ਰਾਜੀ ਠੇਕੇਦਾਰ ਆ, ਉਹ ਇਹ ਕਹਿ ਰਿਹਾ ਵੀ ਇਹ ਮਾਮਲੇ ਦੇ ਉੱਤੇ ਹਾਈ ਕੋਰਟ ਦੀ ਸਟੇ ਆਈ ਵੀ ਆ, ਮੈਨੂੰ ਕਿਹਾ ਹੈਗਾ, ਉਹ ਕੁਛ ਇਹ ਜਿਹਾ ਰੌਲਾ ਹੈਗਾ ਕੋਈ ਕੋਰਟ ਦੇ ਵਿੱਚ ਹੈਗਾ ਤੁਹਾਨੂੰ?
ਹਾਂਜੀ, ਉਹਨੂੰ ਪਤਾ ਹੋਊ ਜੀ, ਆਪਾਂ ਨੇ ਤਾਂ ਉਸ ਗੱਲ ਨਾਲ ਕੋਈ ਲੱਲਾ ਕੱਖੇ ਨਹੀਂ, ਆਪਣਾ ਉਸ ਗੱਲ ਨਾਲ ਕੋਈ ਉਹ ਨਹੀਂ ਗਾ।
ਹੁਣ
ਉਹ ਸਪੈਸ਼ਲ ਦਾ ਠੇਕਾ, ਉਹਨੇ ਰੇਲ ਗੱਡੀ ਭਰਨੀ ਆ, ਅਸੀਂ ਮੰਡੀਆਂ 'ਚ ਢੋ ਕੇ ਸਟੋਰਾਂ 'ਚ ਡੰਪ ਕਰਨਾ ਮਾਲ।
ਹੂੰ
ਸਾਡਾ ਤਾਂ ਕੰਮ ਹੀ ਵੱਖਰਾ ਗਾ, ਸਾਡਾ ਉਹਦੇ ਨਾਲ ਕੋਈ ਲੈਣ ਦੇਣ ਹੀ ਨਹੀਂ।
ਸਪੈਸ਼ਲ ਵਾਲਾ ਤੁਹਾਨੂੰ ਪਤਾ ਨਹੀਂ ਕਿਹਦੇ ਕੋਲੇ ਆ?
ਨਹੀਂ, ਰਾਜੀ ਕੋਲੇ ਆ, ਮਤਲਬ ਰਾਜੀ ਕੋਲੇ ਜਾਂ ਉਹਦੇ ਕਿਸੇ ਪਰਿਵਾਰ ਦੇ ਮੈਂਬਰ ਕੋਲੇ ਹੋਊ, ਇੰਨਾ ਤਾਂ ਪਤਾ ਗਾ।
ਰਾਜੀ?
ਹੁਣ ਅਕਸਰ ਨੂੰ ਭਦੌੜ 'ਚ ਰਹਿੰਦੇ ਅਸੀਂ ਵੀ।
ਹਾਂ, ਤੇ ਇਹਦੇ ਬਾਰੇ ਤੁਹਾਨੂੰ ਜਾਣਕਾਰੀ ਸੀ ਵੀ ਰਾਤ ਦੀਆਂ ਗੱਡੀਆਂ ਇੱਥੇ ਖੜੀਆਂ ਹੈਗੀਆਂ ਜਾਂ ਅੱਜ ਕੁਛ ਸਪੈਸ਼ਲ ਲੱਗਣੀਆਂ, ਇਹਦਾ ਕੁਛ ਕੋਈ?
ਨਹੀਂ, ਮੈਨੂੰ ਕੋਈ ਜਾਣਕਾਰੀ ਨਹੀਂ ਸੀ ਇਸ ਬਾਰੇ, ਨਾ ਹੀ ਸਾਨੂੰ ਇਹ ਦਾ ਕੋਈ ਮੈਸੇਜ ਹੁੰਦਾ।
ਹੂੰ
ਸੁਬਾਹ ਮੇਰੇ ਕੋਲ ਲੇਬਰ ਦਾ ਠੇਕਾ, ਮੈਨੂੰ ਸੁਬਾਹ ਲੇਬਰ ਵਾਲਿਆਂ ਦਾ ਫੋਨ ਜ਼ਰੂਰ ਆਇਆ ਛੇ ਛੇ ਸਾਢੇ ਛੇ ਵਜੇ ਵੀ ਜੀ ਮਤਲਬ ਜਿਹੜੀ ਸਪੈਸ਼ਲ ਭਰਨੀ ਉਹਦਾ ਠੇਕਾ ਮੇਰੇ ਕੋਲੇ ਆ।
ਹਾਂ ਹੂੰ ਠੀਕ ਹੈ।
ਉਹ ਲੇਬਰ ਵਾਲਿਆਂ ਦਾ ਜ਼ਰੂਰ ਫੋਨ ਆਇਆ ਵੀ ਅੱਜ ਸਪੈਸ਼ਲ ਆ ਜੀ।
ਹੂੰ ਤੁਹਾਨੂੰ ਇਹ ਜਾਣਕਾਰੀ ਕਦੋਂ ਮਿਲੀ ਵੀ ਇਹ ਕੰਮ ਹੋ ਗਿਆ?
ਮੈਨੂੰ ਤਕਰੀਬਨ ਅੱਠ ਸਾਢੇ ਅੱਠ ਵਜੇ ਮੈਨੂੰ ਫੋਨ ਲੇਬਰ ਵਾਲਿਆਂ ਦਾ ਹੀ ਫੋਨ ਆਇਆ ਵੀ ਇੱਥੇ ਲੜਾਈ ਹੋ ਗਈ ਜੀ।
ਕਿਹਨੇ ਜਾਣਕਾਰੀ ਦਿੱਤੀ? ਲੜਾਈ ਹੋ ਗਈ।
ਹਾਂ, ਕਿਉਂਕਿ ਲੇਬਰ ਦਾ ਠੇਕਾ ਮੇਰੇ ਕੋਲੇ ਆ ਨਾ, ਜਿਹੜੀ ਟ੍ਰੇਨ ਗੱਡੀਆਂ ਭਰਨੀਆਂ ਉਹਦਾ ਠੇਕਾ ਮੇਰੇ ਕੋਲੇ ਆ।
ਹੂੰ ਠੀਕ ਹੈ। ਤੇ ਇੱਕ ਜਿਹੜਾ ਹੋਰ ਬੰਦਾ ਦਾਖਲ ਪਿਆ ਗਾ, ਉਹ ਕਹਿੰਦੇ ਤੁਹਾਡੀ ਧਿਰ ਦਾ ਦਾਖਲ ਪਿਆ, ਕਹਿੰਦੇ ਉਹਦੇ ਵੀ ਸੱਟਾਂ ਫੇਟਾਂ ਵੱਜੀਆਂ, ਉਹਦੇ ਬਾਰੇ ਜਾਣਕਾਰੀ ਕੋਈ?
ਫਿਰ ਜਦੋਂ ਕੋਈ ਲੜਾਈ ਹੋਈ ਹੋਊ ਤਾਂ ਸੱਟਾਂ ਫੇਟਾਂ ਤਾਂ ਫਿਰ ਦੋਹੇ ਪਾਸੇ ਵੱਜੀਆਂ ਹੋਣਗੀਆਂ, ਜੇ ਲੜਾਈ ਹੋਈ ਆ ਤਾਂ ਕੋਈ।
ਹੂੰ ਉਹ ਉਹਦੇ ਬਾਰੇ ਵੀ ਤੁਹਾਨੂੰ ਪਤਾ ਨਹੀਂ ਉਹ ਕੌਣ ਬੰਦਾ ਹੈਗਾ, ਕਿਵੇਂ ਆ?
ਨਹੀਂ, ਮੈਨੂੰ ਕੋਈ ਜਾਣਕਾਰੀ ਨਹੀਂ, ਮੈਂ ਨਹੀਂ ਜਾਣਦਾ, ਮੈਨੂੰ ਪਤਾ ਨਹੀਂ ਕੋਈ ਕੌਣ ਬੰਦਾ।
ਹੂੰ ਤੇ ਹੁਣ ਫਿਰ ਇਹਦਾ ਅੱਗੇ ਤੁਸੀਂ ਕੀ ਚਾਹੁੰਦੇ ਹੋ ਵੀ ਕਿਵੇਂ ਹੋਵੇ? ਕਿਉਂਕਿ ਤੁਹਾਡਾ ਨਾਮ ਆ ਗਿਆ, ਨਾਮ ਤਾਂ ਖਰਾਬ ਹੋ ਹੋ ਹੀ ਰਿਹਾ ਹੈਗਾ, ਤੁਸੀਂ ਕਹਿ ਰਹੇ ਹੋ ਵੀ ਮੇਰਾ ਇਹਦੇ 'ਚ ਕੋਈ ਰੋਲ ਨਹੀਂ।
ਦੇਖੋ ਜੀ, ਨਾ ਤਾਂ ਹੁਣ ਕਿਸੇ ਦਾ ਲੈ ਦੋ, ਹੁਣ ਇਸ ਨੂੰ ਆਪਾਂ ਰੋਕ ਨਹੀਂ ਸਕਦੇ ਗੇ।
ਹਾਂ
ਇਹ ਤਾਂ ਪ੍ਰਸ਼ਾਸਨ ਨੇ ਇਨਵੈਸਟੀਗੇਸ਼ਨ ਕਰਨੀ ਆ, ਉਹਦੇ 'ਚ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਆ ਜਾਊਗਾ। ਜਿਹੜਾ ਕੋਈ ਜਿਹੜੇ ਕਿਸੇ ਬੰਦੇ ਨੇ ਕੋਈ ਗਲਤੀ ਕਰੀ ਆ।
ਹੂੰ ਤੁਸੀਂ ਕਦੇ ਤੁਹਾਡੀ ਰਾਜੀ ਨਾਲ ਫੋਨ ਤੇ ਗੱਲਬਾਤ ਹੋਈ ਹੋਵੇ ਕਦੇ ਵੀ ਕੋਈ, ਜੇਕਰ ਕੋਈ ਆਏ ਤੱਤੇ ਠੰਡੇ ਹੋਏ ਹੋਣ ਕਦੇ?
ਮਤਲਬ ਹੀ ਨਹੀਂ ਜੀ ਕੋਈ ਇੱਕ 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 ਪੈਸਾ ਵੀ ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ ਹੋਈ ਹੋਵੇ, ਕੋਈ ਗੱਲਬਾਤ ਨਹੀਂ ਹੋਈ ਰਾਜੀ ਨਾਲ ਮੇਰੀ।
ਹੂੰ ਹੂੰ ਉਹ ਕਦੇ ਫੋਨ ਤੇ ਗੱਲਬਾਤ ਹੋਈ ਹੈ ਨਾਰਮਲ?
ਮੇਰੀ ਤਿੰਨ ਚਾਰ ਮਹੀਨੇ ਪਹਿਲਾਂ ਗੱਲ ਹੋਈ ਆ, ਉਦੋਂ ਇਹ ਵੈਸੇ ਊਂ ਗੱਲਾਂ ਕਰਦਾ ਸੀ, ਕਹਿੰਦਾ ਅਗਲੀ ਵਾਰੀ ਟਿਕਟ ਆਪਾਂ ਨੂੰ ਮਿਲ ਰਹੀ ਆ। ਮੈਂ ਕਿਹਾ ਵੀ ਚੰਗੀ ਗੱਲ ਆ ਜੇ ਤੈਨੂੰ ਮਿਲ ਰਹੀ ਆ, ਤੂੰ ਚੋਣ ਲੜਦੀ ਭਾਈ, ਅਸੀਂ ਤਾਂ ਪਾਰਟੀ ਨਾਲ ਆ, ਜਿਹਨੂੰ ਟਿਕਟ ਮਿਲੂਗੀ ਅਸੀਂ ਤਾਂ ਉਹਦੀ ਮਦਦ ਕਰਾਂਗੇ।
ਹਾਂ ਹੂੰ ਤੁਸੀਂ
ਮਤਲਬ ਅਸਲ ਇਹ ਇਲੈਕਸ਼ਨ ਦਾ ਸਟੰਟ ਆ ਸਾਡੇ ਮੁਤਾਬਕ, ਇਹ ਫੇਮ ਲੈਣ ਦੀ ਖਾਤਰ, ਐਮਐਲਏ ਸਾਹਿਬ ਨੂੰ ਬਦਨਾਮ ਕਰਨ ਦੀ ਖਾਤਰ।
ਹੂੰ ਤੁਸੀਂ ਮੌਜੂਦਾ ਹੁਣ ਆਮ ਆਦਮੀ ਪਾਰਟੀ?
ਮੈਂ ਆਮ ਆਦਮੀ ਪਾਰਟੀ 'ਚ ਹਾਂ ਜੀ, ਮੈਂ ਕਾਉਂਸਲਰ ਵੀ ਹਾਂ।
ਹੂੰ ਹੂੰ ਤੇ ਉਹ ਜਿਹੜੇ ਉਹਨਾਂ ਨੇ ਐਮਐਲਏ ਤੇ ਇਲਜ਼ਾਮ ਲਾਏ ਆ ਵੀ ਉਹ ਵੀ ਮੰਗਦੇ ਸੀਗੇ, ਉਹਨਾਂ ਦਾ ਕੁਝ ਰਿਕਾਰਡਿੰਗਾਂ ਵਗੈਰਾ ਜਾਂ ਕੋਈ ਪ੍ਰੂਫ ਵਗੈਰਾ ਉੱਥੇ ਹਾਈ ਕੋਰਟ 'ਚ ਜਮ੍ਹਾਂ ਕਰਾਏ ਪਿਆ, ਉਹਦੇ ਬਾਰੇ ਕੋਈ ਜਾਣਕਾਰੀ ਤੁਹਾਨੂੰ?
ਨਹੀਂ ਬਾਈ ਜੀ, ਜੇ ਕੋਈ ਪ੍ਰੂਫ, ਅੱਜ ਕੱਲ੍ਹ ਤਾਂ ਸੀਐਮ ਸਾਹਿਬ ਦਾ ਸਿੱਧਾ ਐਲਾਨ ਆ, ਕੋਈ ਪ੍ਰੂਫ ਦਿਓ ਤੁਸੀਂ, ਨਾਲ ਦੀ ਨਾਲ ਐਫ ਆਈ ਆਰ ਦਰਜ ਹੁੰਦੀ ਆ। ਜੇ ਕੋਈ ਪੈਸੇ ਮੰਗਦੇ ਦੀ ਕਿਸੇ ਦੀ ਹੈਗੀ ਆ ਤੇ ਫਿਰ ਇਹ ਤੋਂ ਫਿਰ ਤਾਂ ਲੋੜ ਹੀ ਨਹੀਂ ਸੀ ਹਾਈ ਕੋਰਟ ਜਾਣ ਦੀ, ਵੀ ਸਿੱਧਾ ਪਰਚਾ ਦਰਜ ਹੁੰਦਾ ਸੀ।
ਹਾਂ ਹੂੰ ਹੂੰ
ਤੁਹਾਨੂੰ ਦਿੰਦੇ, ਤੁਸੀਂ ਹੁਣ ਇੱਕ ਮਿੰਟ ਚਲਾ ਦਿੰਦੇ ਵੀ ਆਹ ਪੈਸੇ ਮੰਗਦੀ।
ਹਾਂ
ਇਹ ਗੱਲਾਂ ਗੀਆਂ ਇਹ,
ਹੂੰ
ਜੇ ਇਸ ਗੱਲ ਦਾ ਕੋਈ ਸਬੂਤ ਹੋਵੇ ਤਾਂ ਬੰਦਾ ਇੰਨਾ ਟਾਈਮ ਥੋੜ੍ਹਾ ਵੇਟ ਕਰਦਾ ਗਾ।
ਹੂੰ ਜੀ, ਧੰਨਵਾਦ।